BAD COP ਤੱਕ ਦਾ ਸਫ਼ਰ ਕਿਵੇਂ ਸੀਗਾ, ਕਿਵੇਂ ਉੱਥੋਂ ਤੱਕ ਪਹੁੰਚ ਹੋਈ, ਕਿਵੇਂ ਉੱਥੇ ਦਾ ਕੰਮ ਰਿਹਾ, ਸੈੱਟ ਤੇ ਕੀ ਐਕਸਪੀਰੀਅੰਸ ਰਿਹਾ, ਕਿਉਂਕਿ ਤੁਹਾਡੇ ਨਾਲ ਅਨੁਰਾਗ ਕਸ਼ਯਪ ਸੀਗੇ।
ਅੱਛਾ ਐਕਸਪੀਰੀਅੰਸ ਸੀਗਾ। ਪਹਿਲੇ ਦਿਨ ਹੀ ਸੀਨ ਮੇਰਾ ਅਨੁਰਾਗ ਕਸ਼ਯਪ ਸਰ ਨਾਲ ਸੀਗਾ। ਮੈਂ ਅੰਦਰ ਸੋਚ ਰਿਹਾ, ਮੈਂ ਕਿਹਾ ਬਈ ਤੈਨੂੰ ਕੌਣ ਨਹੀਂ ਜਾਣਦਾ ਯਾਰ, ਯਾਰ ਤੁਸੀਂ ਅਨੁਰਾਗ ਕਸ਼ਯਪ ਯਾਰ, ਤੁਹਾਨੂੰ ਕੌਣ ਨਹੀਂ ਜਾਣਦਾ ਹੋਣਾ। ਮਤਲਬ ਇੰਨੇ ਕੁ ਹੰਬਲ ਹੈਗੇ ਸੀ ਉਹ ਇਨਸਾਨ।
BAD COP ਦੀ ਗੱਲ ਕਰੀਏ ਤਾਂ ਰਾਘਵ ਦੇ ਕਿਰਦਾਰ ਬਾਰੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੋਗੇ ਕਿ ਕਿਵੇਂ ਦਾ ਕਿਰਦਾਰ?
21 ਜੂਨ ਨੂੰ ਆਉਣੀ ਹੈ, ਫਿਰ ਤੁਸੀਂ ਦੇਖਿਓ ਜ਼ਰੂਰ। ਅਨੁਰਾਗ ਕਸ਼ਯਪ ਸਰ ਗੈਂਗਸਟਰ ਨੇ। ਟ੍ਰੇਲਰ ਜਿਹੜਾ ਟ੍ਰੇਲਰ 'ਚ ਦਿਖ ਰਿਹਾ, ਮੈਂ ਪਹਿਲਾਂ ਉਹ ਦੱਸਦਾ। ਤੇ ਗੁਲਸ਼ਨ ਦੇਵਈਆ ਆਪਣੇ ਡਬਲ ਰੋਲ 'ਚ ਨੇ, ਉਹ ਉਹਨਾਂ ਦਾ ਪਿੱਛਾ ਕਰ ਰਹੇ ਨੇ। ਮੈਂ ਉਹਨਾਂ ਦਾ ਭਾਂਜੇ ਦਾ ਕਰੈਕਟਰ ਕਰ ਰਿਹਾ ਅਨੁਰਾਗ ਕਸ਼ਯਪ ਦੇ।
ਕਿ ਦਲਜੀਤ ਭਾਜੀ ਦੀ ਬਹੁਤ ਵੱਡੀ ਮਿਹਨਤ ਹੈ ਇਹਦੇ ਪਿੱਛੇ। ਸਿੱਧੂ ਮੂਸੇਵਾਲਾ ਆਪਾਂ ਕਹਿ ਲਈਏ, ਉਹਨਾਂ ਨੇ ਦੁਨੀਆ ਦੇ ਵਿੱਚ ਪੰਜਾਬ ਨੂੰ ਕਿਵੇਂ ਰਿਪਰੈਜ਼ੈਂਟ ਕੀਤਾ ਕਿ ਹਾਂ ਯਾਰ ਉਹ ਪੰਜਾਬੀ ਨਹੀਂ ਹੈਗੇ, ਅਸਲ ਪੰਜਾਬੀ ਨਹੀਂ ਹੈਗੇ ਤੇ ਆਹ ਅਸਲ ਪੰਜਾਬ ਹੈ ਮੇਰਾ, ਮਿੱਟੀ ਨਾਲ ਜੁੜੇ ਹੋਏ ਬੰਦੇ ਨੇ ਇਹ। ਤੇ ਇਹਨਾਂ ਦੇ ਕਿਰਦਾਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੱਕ ਕਈ ਵਾਰੀ ਨਾ ਮਿਲਦੇ ਨਹੀਂ ਹੁੰਦੇ, ਜਾਂ ਤਾਂ ਮਿਹਨਤ ਨਾਲ ਪਾਉਣੇ ਪੈਂਦੇ ਜਾਂ ਫਿਰ ਜੁਰਤ ਨਾਲ ਹਾਸਲ ਕਰਨੇ ਪੈਂਦੇ। ਸਾਨੂੰ ਫੇਮ ਨਾਲ ਕੁਛ ਨਹੀਂ ਸੀਗਾ, ਪਰ ਇੱਕ ਹੁੰਦਾ ਨਾ ਆਪਣੇ ਇਲਾਕੇ ਦਾ ਬੰਦਾ। ਹੁਣ ਆਰਨੇਤ ਨਾਲ ਭਾਜੀ ਨਾਲ ਮੈਂ 2-3 ਮਿਊਜ਼ਿਕ ਐਲਬਮ ਕੀਤੀਆਂ ਸੀਗੀਆਂ।
ਹੁਣ ਤਾਂ ਮਤਲਬ ਦੀਪਕ ਕੰਬੋਜ ਨੇ ਧੱਕ ਪਾਈ ਹੋਈ ਹੈ ਪੂਰੀ ਬਾਲੀਵੁੱਡ ਦੇ ਵਿੱਚ।
ਜਿੱਧਰ ਜਿੱਧਰ ਲਈ ਜਾਂਦਾ, ਜਿਹੜੇ ਜਿਹੜੇ ਤਾਜ ਬਖਸ਼ੀ ਜਾਂਦਾ ਗਾ, ਕਰੀ ਜਾਂਦੇ ਆ।
ਜੇ ਬਾਲੀਵੁੱਡ ਦੇ ਵਿੱਚ ਦੀਪਕ ਕੰਬੋਜ ਕੰਮ ਕਰਨਗੇ ਤਾਂ ਕਿਹੜੇ ਵੱਡੇ ਆਰਟਿਸਟ ਦੇ ਨਾਲ ਆਪਣਾ ਸੁਪਨਾ ਦੇਖਦੇ ਨੇ ਵੀ ਕਿਹੜਾ ਸੁਪਨਾ ਵਾ ਕਿ ਯਾਰ ਆਹ ਆਰਟਿਸਟ ਦੇ ਨਾਲ ਇੱਕ ਵਾਰੀ ਕੰਮ ਜ਼ਰੂਰ ਕਰਨਾ ਵਾ?
ਪੰਜਾਬੀ ਇੰਡਸਟਰੀ 'ਚ ਹੈਗਾ ਮੇਰਾ ਅਮਰਿੰਦਰ ਗਿੱਲ ਭਾਜੀ ਨਾਲ ਕੰਮ ਕਰਨ ਦਾ ਬਹੁਤ ਮਨ ਆ।
ਅਮਰਿੰਦਰ ਗਿੱਲ ਭਾਜੀ ਦੀ ਇੱਕ ਜਿਹੜੀ ਖਾਸ ਗੱਲ ਹੈ ਕਿ ਉਹ ਆਪਣੀ ਦੁਨੀਆ ਦੇ ਵਿੱਚ ਮਸਤ ਨੇ, ਉਹਨਾਂ ਨੂੰ ਦੁਨੀਆਂਦਾਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਾਲਾਂਕਿ ਪਿੱਛੇ ਜਦੋਂ ਉਹਨਾਂ ਦੀ ਐਲਬਮ ਆਈ ਜੁਰਾ 3 ਦਾ, ਉਹਨਾਂ ਨੇ ਪੋਸਟਰ ਪਾਇਆ ਤਾਂ ਉਹਦੇ ਥੱਲੇ ਕਮੈਂਟ ਸੀਗੇ ਜਿਹੜੇ ਉਹ ਲੋਕਾਂ ਨੇ ਕਮੈਂਟ ਕੀਤੇ ਹੋਏ ਕਿ ਓਏ ਬਾਈ ਨੇ ਨੈੱਟ ਪੈਕ ਪਵਾ ਲਿਆ।
ਮੈਨੂੰ ਲਹਿੰਦਾ ਤੇ ਚੜ੍ਹਦਾ ਪੰਜਾਬ ਦੋਵੇਂ ਇੱਕੋ ਜਿਹੇ ਲੱਗਦੇ ਨੇ। ਮੈਂ ਇੰਡੀਆ ਪਾਕਿਸਤਾਨ ਦਾ ਨਾਮ ਨਹੀਂ ਦਿੰਦਾ।
ਇਹ ਪੰਜਾਬ ਵੀ ਮੇਰਾ ਹੈ, ਉਹ ਪੰਜਾਬ।
ਹਾਂ, ਇਹ ਪੰਜਾਬ ਵੀ ਮੇਰਾ ਹੈ ਤੇ ਉਹ ਵੀ ਮੇਰਾ ਹੈ।
ਬੇਹਿੰਮਤੇ ਨੇ ਸ਼ਿਕਵਾ ਜਿਹੜੇ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸਤਿ ਸ਼੍ਰੀ ਅਕਾਲ ਜੀ, scroll punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਸਪ੍ਰੀਤ ਜੱਸ। ਅੱਜ ਸਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਜੁੜੇ ਨੇ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਬਲ ਤੇ ਅਜਿਹੇ ਕਿਰਦਾਰ ਬਾਖੂਬੀ ਨਿਭਾਏ। ਉਹਨਾਂ ਦੇ ਕਿਰਦਾਰਾਂ ਦੀ ਜੇ ਆਪਾਂ ਗੱਲ ਕਰਨ ਲੱਗੇ ਤਾਂ ਮੈਨੂੰ ਲੱਗਦਾ ਸਾਰਾ ਪੋਡਕਾਸਟ ਕਿਰਦਾਰਾਂ ਦੇ ਨਾਮ ਦੱਸਦੇ ਹੀ ਲੰਘ ਜਾਊਗਾ, ਪਰ ਜਿਹੜੇ ਕਿਰਦਾਰ ਉਹਨਾਂ ਨੇ ਨਿਭਾਏ ਨੇ ਇੰਨੇ ਬਾਖੂਬੀ ਨਿਭਾਏ ਨੇ ਕਿ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੀ ਜਿਹੜੀ ਖਾਸ ਥਾਂ ਬਣੀ ਹੋਈ ਹੈ। ਹੁਣ ਵੀ ਉਹ ਬਾਲੀਵੁੱਡ ਦੇ ਵਿੱਚ ਜਿਹੜੀ ਆਪਾਂ ਕਹਿ ਲਈਏ ਕਿ ਪੂਰੀ ਧੱਕ ਪਾ ਕੇ ਆ ਰਹੇ ਨੇ। ਬਾਲੀਵੁੱਡ ਦੇ ਵਿੱਚ ਇੱਕ ਉਹਨਾਂ ਦੀ ਵੈਬ ਸੀਰੀਜ਼ ਜਿਹੜੀ ਡਿਜ਼ਨੀ ਪਲੱਸ ਹੌਟਸਟਾਰ ਦੇ ਉੱਤੇ ਆ ਰਹੀ ਹੈ, ਬੈਡ ਕੌਪ, ਉਹਨਾਂ ਦੇ ਉਹਦੇ ਵਿੱਚ ਉਹਨਾਂ ਦਾ ਰਾਘਵ ਨਾਮ ਦਾ ਇੱਕ ਕਿਰਦਾਰ ਹੈ। ਸਾਡੇ ਨਾਲ ਇੱਥੇ ਪੋਡਕਾਸਟ ਦੇ ਵਿੱਚ ਜੁੜੇ ਹੋਏ ਨੇ ਦੀਪਕ ਕੰਬੋਜ ਜੀ, ਉਹਨਾਂ ਦਾ ਸਵਾਗਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ?
ਸਵਾਗਤ ਹੈ ਸਰ ਤੁਹਾਡਾ scroll Punjab ਦੇ ਵਿੱਚ।
Thank you ਜੀ, ਹੋਰ ਠੀਕ ਠਾਕ ਹੋ ਜੀ?
ਹੋਰ ਮੇਰਾ ਜੀ, ਤੁਸੀਂ ਦੱਸੋ, ਠੀਕ ਹੋ ਜੀ?
ਬਾ ਕਿਰਪਾ ਜੀ ਬਾਬੇ ਦੀ।
ਆਪਾਂ ਗੱਲ ਕੀਤੀ ਕਿ Bollywood 'ਚ ਧੱਕ ਪਾ ਕੇ ਆਏ ਹੋ, ਕਿਵੇਂ ਸੀ Bollywood ਦਾ ਐਕਸਪੀਰੀਅੰਸ?
ਬਹੁਤ ਵਧੀਆ ਸੀਗਾ ਜੀ। ਮਤਲਬ ਸੋਚਿਆ ਕਰਦੇ ਸੀ ਛੋਟੇ ਹੁੰਦੇ ਅਮਰੀਸ਼ ਪੁਰੀ ਜਾਂ ਧਰਮਿੰਦਰ ਸਾਹਿਬ ਦੀ ਫਿਲਮਾਂ ਦੇਖਿਆ ਕਰਦੇ, ਤਾਂ ਸੋਚਿਆ ਨਹੀਂ ਸੀ ਵੀ ਉੱਥੇ ਜਾਵਾਂਗੇ, ਪਰ ਉੱਥੇ ਜਾ ਕੇ ਕੰਮ ਕੀਤਾ ਤਾਂ ਉੱਥੇ ਇੱਕ ਦਿਨ ਐ ਮਹਿਸੂਸ ਹੋਇਆ ਕਿ ਯਾਰ ਅੱਛਾ ਯਾਰ, ਉਹੀ ਸਿਨੇਮਾ ਜਿੱਥੇ ਆਪਾਂ ਦੇਖਿਆ ਕਰਦੇ ਸੀ, ਸੋਚਿਆ ਕਰਦੇ, ਉੱਥੇ ਕੰਮ ਕਰ ਰਹੇ ਹਾਂ। ਤੇ ਸਟੈਪ ਬਾਏ ਸਟੈਪ ਇਸ ਫੀਲਡ 'ਚ ਅੱਗੇ ਵਧਦੇ ਗਏ ਹਾਂ, ਉੱਥੇ ਪਹੁੰਚੇ ਹਾਂ। ਹਾਲੇ ਤਾਂ ਉੱਥੋਂ ਦੀ ਸ਼ੁਰੂਆਤ ਹੈਗੀ ਹੈ ਤੇ ਹਾਲੇ ਤਾਂ ਬਹੁਤ ਕੁਝ ਕਰਨਾ ਬਾਕੀ ਹੈ।
ਜੀ ਬਿਲਕੁਲ।
ਵਧੀਆ ਲੱਗਿਆ, ਬਹੁਤ ਵਧੀਆ ਲੱਗ ਰਿਹਾ।
ਬੈਡ ਕੌਪ ਆਪਾਂ ਕਹਿ ਲਈਏ ਚਲੋ ਹੁਣ ਕੰਪਲੀਟ ਹੋ ਚੁੱਕੀ ਆ, 21 ਜੂਨ ਨੂੰ ਆ ਵੀ ਜਾਊਗੀ, ਪ੍ਰੀਮੀਅਰ ਵੀ ਹੋ ਜਾਊਗੀ 21 ਜੂਨ ਨੂੰ। ਬੈਡ ਕੌਪ ਤੱਕ ਦਾ ਸਫ਼ਰ ਕਿਵੇਂ ਸੀਗਾ, ਕਿਵੇਂ ਉੱਥੋਂ ਤੱਕ ਪਹੁੰਚ ਹੋਈ, ਕਿਵੇਂ ਉੱਥੇ ਦਾ ਕੰਮ ਰਿਹਾ, ਸੈੱਟ 'ਤੇ ਕੀ ਐਕਸਪੀਰੀਅੰਸ ਰਿਹਾ? ਕਿਉਂਕਿ ਤੁਹਾਡੇ ਨਾਲ ਅਨੁਰਾਗ ਕਸ਼ਯਪ ਸੀਗੇ, ਜੇ ਕਹਿ ਲਈਏ ਬਹੁਤ ਸੀਨੀਅਰ ਆਰਟਿਸਟ ਨੇਗੇ, ਬਹੁਤ ਸੀਨੀਅਰ ਪ੍ਰੋਡਿਊਸਰ ਨੇਗੇ Bollywood ਦੇ, ਉਹ ਕਿਵੇਂ ਦਾ ਐਕਸਪੀਰੀਅੰਸ ਸੀਗਾ ਜੀ?
ਮੈਨੂੰ ਤਕਰੀਬਨ ਸਾਰੇ ਬਹੁਤ ਵਧੀਆ ਮਿਲੇ, ਟੀਮ ਦੇ ਸਾਰੇ, ਡਾਇਰੈਕਸ਼ਨ ਤੋਂ ਲੈ ਕੇ, ਆਰਟ ਤੋਂ ਲੈ ਕੇ, ਕੋ ਆਰਟਿਸਟ ਤੋਂ ਲੈ ਕੇ, ਕੋਸਟਿਊਮ ਤੋਂ ਲੈ ਕੇ, ਸਾਰੇ ਬਹੁਤ ਵਧੀਆ ਕੋਆਪਰੇਟ ਕੀਤਾ ਸਾਰਿਆਂ ਨੇ ਤੇ ਅੱਛਾ ਐਕਸਪੀਰੀਅੰਸ ਸੀਗਾ। ਪਹਿਲੇ ਦਿਨ ਹੀ ਸੀਨ ਮੇਰਾ ਅਨੁਰਾਗ ਕਸ਼ਯਪ ਸਰ ਨਾਲ ਸੀਗਾ ਤੇ ਜਿਹੜੇ ਜਿਹੜੇ ਵੱਡੇ ਵੱਡੇ ਹੁੰਦੇ ਨੇ ਕਲਾਕਾਰ, ਜਾਂ ਫਿਰ ਮੈਂ ਕਹਿੰਦਾ ਕਿ ਉਹ ਹੁੰਦੇ ਨੇ, ਉਹਨਾਂ 'ਚ ਉਹ ਚੀਜ਼ ਸਿਆਣਪ ਹੁੰਦੀ ਹੈ, ਉਹ ਤਾਂ ਹੀ ਵੱਡੇ ਹੁੰਦੇ ਨੇ। ਵੱਡੇ ਹੁੰਦੇ ਆ ਤਾਂ ਕਰਕੇ ਸਿਆਣਪ ਨਹੀਂ ਹੁੰਦੀ, ਉਹਨਾਂ 'ਚ ਸਿਆਣਪ ਹੁੰਦੀ ਤਾਂ ਹੀ ਉਹ ਵੱਡੇ ਇਸ ਮੁਕਾਮ 'ਤੇ ਪਹੁੰਚਦੇ। ਹੁਣ ਪਹਿਲੇ ਦਿਨ ਸੈੱਟ 'ਤੇ ਮਿਲੇ ਆ ਤੇ ਉੱਥੇ ਤਾਂ ਮੈਂ ਮਤਲਬ ਖੁੱਲ੍ਹ ਕੇ ਵਾਲਾ ਸਾਡੀ ਗੱਲਾਂ ਹੋਈਆਂ ਆਪਸ 'ਚ, ਪਰ ਮੈਂ ਬਹੁਤ ਹੀ ਖੁੱਲ੍ਹ ਕੇ ਗੱਲਾਂ ਨਹੀਂ ਕੀਤੀਆਂ। ਹਰ ਇੱਕ ਆਰਟਿਸਟ ਦਾ ਆਪਣਾ ਸਪੇਸ ਹੁੰਦਾ ਤੇ ਉਹ ਤਾਂ ਪੂਰਾ ਸਿਨੇਮਾ ਆਪਣੇ ਆਪ 'ਚ ਹੀ, ਤਾਂ ਫਿਰ ਮੈਨੂੰ ਐ ਨਹੀਂ ਸੀ ਵੀ ਜ਼ਿਆਦਾ ਡਿਸਟਰਬ ਕਰਾਂ ਮੈਂ। ਪਹਿਲੇ ਦਿਨ ਸੈੱਟ 'ਤੇ ਮਿਲੇ ਆ ਤੇ ਉਹ ਸਰ ਨੇ ਪੁੱਛਿਆ, "Are you playing Raghav?" ਮੈਂ ਕਿਹਾ, "Yes sir." ਮੈਂ ਕਿਹਾ, "ਹੈਲੋ ਸਰ, ਦੀਪਕ ਕੰਬੋਜ।" ਕਹਤੇ, "ਹੈਲੋ ਅਨੁਰਾਗ।" ਮੈਂ ਅੰਦਰ ਸੋਚ ਰਿਹਾ, ਮੈਂ ਕਿਹਾ ਬਈ ਤੈਨੂੰ ਕੌਣ ਨਹੀਂ ਜਾਣਦਾ ਯਾਰ, ਯਾਰ ਤੁਸੀਂ ਅਨੁਰਾਗ ਕਸ਼ਯਪ ਯਾਰ, ਤੁਹਾਨੂੰ ਕੌਣ ਨਹੀਂ ਜਾਣਦਾ ਹੋਣਾ। ਮਤਲਬ ਇੰਨੇ ਕੁ ਹੰਬਲ ਹੈਗੇ ਸੀ ਉਹ ਇਨਸਾਨ। ਬਹੁਤ ਵਧੀਆ ਸੀਨ ਗਏ ਉਹਨਾਂ ਨਾਲ, ਕਾਫੀ ਸੀਨਸ ਹੈਗੇ ਆ, ਬਹੁਤ ਵਧੀਆ ਲੱਗਿਆ ਉਹਨਾਂ ਨਾਲ ਸਕਰੀਨ ਸ਼ੇਅਰ ਕਰਕੇ ਵੀ ਤੇ ਐਜ਼ ਐਨ ਮਤਲਬ ਉਹ ਇਨਸਾਨ ਵੀ ਬਹੁਤ ਅੱਛੇ ਨੇ।
Bollywood ਦਾ ਜੇ ਆਪਾਂ ਕਹਿ ਲਈਏ ਕਿ ਪੰਜਾਬੀਆਂ ਦੇ ਵਿੱਚ ਇੱਕ ਖਾਸ ਚਾਹ ਵੀ ਹੁੰਦੀ ਹੈ ਕਿ ਹਾਂ Bollywood ਦੇ ਵਿੱਚ ਜਾਣਾ, Bollywood ਤੇ ਤੁਸੀਂ ਜਾ ਕੇ ਆਏ ਹੋ, ਤੇ Bollywood ਤੇ punjabi ਇੰਡਸਟਰੀ ਦੇ ਵਿੱਚ ਤੁਸੀਂ ਫਰਕ ਕੀ ਦੇਖਿਆ?
ਮੈਨੂੰ ਕੋਈ ਫਰਕ ਨਹੀਂ ਲੱਗਿਆ। ਮੈਨੂੰ ਲੱਗਦਾ ਫਿਲਮਾਂ ਉਹ ਬਣਾਉਂਦੇ ਨੇ, ਫਿਲਮਾਂ ਆਪਾਂ ਬਣਾਉਂਦੇ ਆ, ਉਹ ਵੈਬ ਸੀਰੀਜ਼ ਬਣਾਉਂਦੇ ਨੇ, ਆਪਾਂ ਬਣਾਉਂਦੇ ਆ। ਥੋੜ੍ਹਾ ਤਰੀਕਾ ਵੱਖ ਹੋ ਸਕਦਾ, ਬੇਸਿਕ ਇਮੋਸ਼ਨ ਇੱਕੋ ਹੀ ਹੈ, ਉਹਨੂੰ ਥੋੜ੍ਹਾ ਪੋਰਟਰੇ ਕਰਨ 'ਚ ਡਿਫਰੈਂਸ ਹੋ ਸਕਦਾ।
ਜੀ।
ਮੈਨੂੰ ਹੋਰ ਕੋਈ ਬਹੁਤਾ ਕੁਛ ਕੁਛ ਚੀਜ਼ਾਂ ਹੈਗੀਆਂ ਨੇ, ਪਲੱਸ ਪੁਆਇੰਟ ਕਹੀਏ ਜਾਂ ਕਮੀਆਂ ਕਹੀਏ, ਉਹ ਦੋਵੇਂ ਪਾਸੇ ਹੀ ਨੇ ਤੇ ਮੈਨੂੰ ਦੋਵੇਂ ਵਧੀਆ ਲੱਗੇ। ਮੈਨੂੰ ਕੋਈ ਫਰਕ ਨਹੀਂ ਲੱਗਿਆ, ਮੈਨੂੰ ਇੱਕੋ ਜਿਹੇ ਲੱਗੇ।
ਆਪਣੇ ਕਰੀਅਰ ਦੇ ਵਿੱਚ ਇੰਨੇ ਕਿਰਦਾਰ ਨਿਭਾ ਚੁੱਕੇ ਹੁਣ ਤੱਕ ਤੁਸੀਂ, ਕਿਹੜਾ ਕਿਰਦਾਰ ਦੀਪਕ ਕੰਬੋਜ ਦੇ ਦਿਲ ਦੇ ਨੇੜੇ ਹੈ ਵੀ ਹਾਂ ਯਾਰ ਉਹ ਕਿਰਦਾਰ ਸੀਗਾ ਨਾ, ਉਹ ਮਾਸਟਰਪੀਸ ਸੀਗਾ?
ਇੱਕ ਤਾਂ Yaar Jigri Kasooti Degree ਕੀਤਾ ਸੀਗਾ ਮੈਂ, ਤੇ ਉਹਦੇ 'ਚ ਰਾਠੀ ਕੈਰੈਕਟਰ ਸੀਗਾ, ਉਹ ਮੈਨੂੰ ਬਹੁਤ ਵਧੀਆ ਲੱਗਿਆ।
ਜੀ ਜੀ ਜੀ। ਹਾਂਜੀ, ਰਾਠੀ।
ਤੇ ਇੱਕ ਮੈਂ PTC ਦੀ ਸੀਰੀਜ਼ ਕੀਤੀ ਸੀ ਚੌਸਰ ਦਾ ਪਾਵਰ ਗੇਮਸ ਕਰਕੇ, ਉਹਦੇ 'ਚ ਬਖਤਾਵਰ ਸਿੰਘ ਸੀਗਾ, ਉਹ ਮੈਨੂੰ ਵਧੀਆ ਲੱਗਿਆ, ਘੈਂਟ ਲੱਗਿਆ।
ਜੀ।
ਤੇ ਇੱਕ ਮੈਂ ਸੀਰੀਅਲ ਕੀਤਾ ਸੀਗਾ ਜ਼ੀ punjabi ਦਾ ਮਾਵਾਂ ਠੰਡੀਆਂ ਛਾਵਾਂ, ਉਹਦੇ 'ਚ ਲੱਡੂ ਕੈਰੈਕਟਰ ਸੀਗਾ, ਉਹ ਬੜਾ ਘੈਂਟ ਕੈਰੈਕਟਰ।
ਮਾਵਾਂ ਠੰਡੇ ਦਾ।
ਉਹਦੇ ਮੈਂ I think 150 plus episodes ਕੀਤੇ, ਉਹ ਮੈਨੂੰ ਬਹੁਤ ਵਧੀਆ ਲੱਗਿਆ।
ਐਕਟਿੰਗ ਦੀ ਗੱਲ ਕਰੀਏ, ਐਕਟਿੰਗ ਦਾ ਸ਼ੌਂਕ ਬਚਪਨ ਤੋਂ ਹੀ ਸੀਗਾ ਜਾਂ ਕਿਵੇਂ ਸਬੱਬ ਬਣਿਆ?
ਬਚਪਨ ਤੋਂ ਤਾਂ ਨਹੀਂ ਸੀਗਾ, ਫਿਲਮਾਂ ਦੇਖ ਲੈਂਦੇ ਸੀਗੇ ਪਰ ਐਕਟਰ ਬਣਨ ਦਾ ਸ਼ੌਂਕ ਨਹੀਂ ਸੀਗਾ। ਆ ਤਾਂ ਲੱਕ ਬਾਈ ਚਾਂਸ ਕਿਤੇ ਇਸ ਫੀਲਡ ਨਾਲ ਟੱਕਰਾ ਹੋ ਗਿਆ, ਹੋਰ ਕੁਝ ਕਰਨ ਨੂੰ ਮਨ ਨਹੀਂ ਕਰਦਾ ਸੀਗਾ। I think ਸ਼ਾਇਦ ਤੁਸੀਂ ਕਿਸੇ ਚੀਜ਼ ਵਾਸਤੇ ਬਣੇ ਹੋਏ ਹੋ ਤਾਂ ਦੂਜੀਆਂ ਚੀਜ਼ਾਂ ਤੁਹਾਨੂੰ ਤੰਗ ਕਰਦੀਆਂ ਰਹਿਣਗੀਆਂ। ਜਿਵੇਂ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਕਰ ਰਹੇ ਸੀਗੇ ਕਿ ਉਹ ਜੁੱਤੀ ਜੇ ਤੁਹਾਡੇ ਭੀੜੀ ਹੈ ਨਾ, ਤੁਸੀਂ 4-5 ਵਾਰੀ ਪਾਓਗੇ, ਉਹ ਤੁਹਾਨੂੰ ਕਹਿੰਦੀ ਹੈ ਵੀ ਮੈਂ ਤੇਰੇ ਨਾਪ ਦੀ ਨਹੀਂ ਹੈਗੀ, ਜਾਂ ਤੂੰ ਆਹ ਨਾ ਪਾ, ਤੂੰ ਕੁਛ ਹੋਰ ਚੀਜ਼ ਵਾਸਤੇ ਬਣਿਆ, ਤੂੰ ਜਾਂ ਤਾਂ ਹੋਰ ਜੋੜਾ ਖਰੀਦ ਲੈ ਜਾਂ ਬੂਟ ਖਰੀਦ ਲੈ ਜਾਂ ਕੁਛ ਹੋਰ ਲੈ ਲਾ।
ਬਿਲਕੁਲ ਜੀ, ਬਿਲਕੁਲ। ਜੀ ਜੀ ਜੀ।
ਤੇ ਉਵੇਂ ਹੀ ਜਦੋਂ ਆਪਾਂ ਜ਼ਿੰਦਗੀ 'ਚ ਹੋਰ ਕੰਮ ਕਰਦੇ ਹਾਂ, ਜਦੋਂ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਤਾਂ ਤੁਸੀਂ ਲੱਭੋ ਕਿ ਤੁਸੀਂ ਕਾਹਦੇ ਵਾਸਤੇ ਬਣੇ ਹੋ। ਉਹਦੇ ਵੱਖ-ਵੱਖ ਜ਼ਰੀਏ ਨੇ, ਮੈਡੀਟੇਸ਼ਨ ਹੈਗੇ ਆ, ਉਹ ਕੰਮ ਕਰਕੇ ਦੇਖੋ ਤੁਸੀਂ। ਤਾਂ ਐਵੇਂ ਬਸ ਕੰਮ ਹੋਰ ਪਾਸੇ ਘੁੰਮਦੇ ਘੁੰਮਦੇ ਟਾਕਰਾ ਹੋ ਗਿਆ। ਤੇ
BAD COP ਦੀ ਗੱਲ ਕਰੀਏ ਤਾਂ ਰਾਘਵ ਦਾ ਕਿਰਦਾਰ ਲੈ ਕੇ ਆ ਰਹੇ ਹੋ, ਉਹ ਉਮੀਦ ਆ ਕਿ ਦਰਸ਼ਕ ਬਹੁਤ ਪਸੰਦ ਕਰਨਗੇ। ਰਾਘਵ ਦੇ ਕਿਰਦਾਰ ਬਾਰੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੋਗੇ ਕਿ ਕਿਵੇਂ ਦਾ ਕਿਰਦਾਰ ਉਹ?
ਥੋੜ੍ਹਾ ਜਿਹਾ ਦੱਸਣਾ ਚਾਹੂੰਗਾ ਮੈਂ, ਬਾਹਲਾ ਤਾਂ ਨਹੀਂ, ਕਿਉਂਕਿ 21 ਜੂਨ ਨੂੰ ਆਉਣੀ ਆ, ਫਿਰ ਤੁਸੀਂ ਦੇਖਿਓ ਜ਼ਰੂਰ। ਅਨੁਰਾਗ ਕਸ਼ਯਪ ਸਰ ਗੈਂਗਸਟਰ ਨੇ, ਟ੍ਰੇਲਰ ਜਿਹੜਾ ਟ੍ਰੇਲਰ 'ਚ ਦਿਖ ਰਿਹਾ ਮੈਂ ਪਹਿਲਾਂ ਉਹ ਦੱਸਦਾ। ਤੇ ਗੁਲਸ਼ਨ ਦੇਵਈਆ ਆਪਣੇ ਡਬਲ ਰੋਲ 'ਚ ਨੇ, ਉਹ ਉਹਨਾਂ ਦਾ ਪਿੱਛਾ ਕਰ ਰਹੇ ਨੇ। ਮੈਂ ਉਹਨਾਂ ਦਾ ਭਾਂਜੇ ਦਾ ਕਰੈਕਟਰ ਕਰ ਰਿਹਾ ਅਨੁਰਾਗ ਕਸ਼ਯਪ ਦੇ ਜੇ ਸਰ ਦੇ, ਤੇ ਉਹਨਾਂ ਦੇ ਕਰੈਕਟਰ ਦਾ ਨਾਮ, ਦੀਪਕ ਦੇ ਕਰੈਕਟਰ ਦਾ ਨਾਮ ਹੈ ਰਾਘਵ। ਤੇ ਉਹਨਾਂ ਦੀ ਕਾਫੀ ਚੀਜ਼ਾਂ ਘੁੰਮਦੀਆਂ ਆਪਸ 'ਚ। ਬਾਕੀ ਚੀਜ਼ਾਂ ਦਾ ਤੁਸੀਂ ਦੇਖੋ ਤਾਂ ਫੇਰ ਹੀ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ।
Yaar Jigri Kasooti Degree ਦੀ ਗੱਲ ਕਰੀਏ ਤਾਂ ਉਹ ਇੱਕ ਅਜਿਹੀ ਵੈਬ ਸੀਰੀਜ਼ ਸੀ ਜਿਹਨੇ punjabi ਇੰਡਸਟਰੀ ਦੇ ਵਿੱਚ ਦੱਸਤਾ ਕਿ punjabi ਇੰਡਸਟਰੀ ਦੇ ਵਿੱਚ ਵੀ ਵੈਬ ਸੀਰੀਜ਼ ਬਾ ਕਮਾਲ ਬਣ ਸਕਦੀਆਂ ਨੇ। ਹਾਲਾਂਕਿ ਉਹਦੇ ਪਿੱਛੇ ਸਾਰੇ ਕਰੈਕਟਰਸ ਦੀ ਜਿਹੜੀ ਮਿਹਨਤ ਸੀਗੀ ਬਹੁਤ ਜ਼ਿਆਦਾ ਸੀਗੀ। ਸਭ ਤੋਂ ਜ਼ਿਆਦਾ ਵੱਧ ਮਿਹਨਤ ਜਿਹੜੀ ਰੈਬੀ ਟਿਵਾਣਾ ਦੀ ਸੀਗੀ, ਡਾਇਰੈਕਟਰ ਸੀਗੇ, ਖੁਦ ਪ੍ਰੋਡਿਊਸਰ ਵੀ ਸੀਗੇ ਜੇ ਗੱਲ ਕਰੀਏ।
ਡਾਇਰੈਕਟਰ ਵੀ ਸੀਗੇ।
ਜੀ ਜੀ ਜੀ। ਤੇ ਉਹਨਾਂ ਦੀ ਜੇ ਗੱਲ ਕਰੀਏ ਕਿ ਦੱਸ ਰਹੇ ਨੇ ਲੋਕ ਕਿ ਹਾਂ ਯਾਰ ਰੈਬੀ ਟਿਵਾਣਾ ਕੰਮ ਕਰ ਰਿਹਾ। ਰੈਬੀ ਟਿਵਾਣਾ ਦੇ ਨਾਲ ਦੀਪਕ ਕੰਬੋਜ ਦੀ ਕਿਵੇਂ ਕਮਿਸਟਰੀ ਰਹੀ, ਕਿਵੇਂ ਉਹਨਾਂ ਦੇ ਨਾਲ ਕੰਮ ਕਰਨਾ ਕਿਵੇਂ ਲੱਗਿਆ ਦੀਪਕ ਕੰਬੋਜ ਨੂੰ?
ਮੈਂ ਉਦੋਂ ਸੀਰੀਅਲ ਕਰ ਰਿਹਾ ਸੀਗਾ ਮਾਵਾਂ ਠੰਡੀਆਂ ਛਾਵਾਂ, ਆਡੀਸ਼ਨ ਆਇਆ ਤੇ ਉਦੋਂ ਟੂ ਵੀਲਰ ਹੁੰਦਾ ਸੀ ਮੇਰੇ ਕੋਲ, ਸਪਲੈਂਡਰ ਹੁੰਦਾ ਸੀਗਾ।
ਮੈਂ ਗਰਮੀ ਸੀਗੀ, ਮੈਂ ਕਿਹਾ ਯਾਰ ਬੱਸ 'ਤੇ ਚੱਲਦੇ ਹਾਂ। ਮੈਂ ਬੱਸ ਤੋਂ ਚੜ੍ਹਿਆ, ਪਟਿਆਲੇ ਯੂਨੀਵਰਸਿਟੀ ਤੋਂ ਪਹਿਲਾਂ ਪੁਲ ਆਉਂਦਾ ਹੈਗਾ, ਉੱਥੇ ਉਤਰ ਗਿਆ ਮੈਂ। ਖੱਬੇ ਪਾਸੇ ਕੁਛ ਬਿਲਡਿੰਗ 'ਚ ਬੇਸਮੈਂਟ 'ਚ ਆਡੀਸ਼ਨ ਲੈ ਰਹੇ ਸੀ, ਸੁਖਚੈਨ ਆ ਉਹਨਾਂ ਦੀ ਕਾਸਟਿੰਗ ਟੀਮ 'ਚ ਆਡੀਸ਼ਨ ਲੈ ਰਿਹਾ ਸੀਗਾ। ਮੈਂ ਗਿਆ, ਹਰਿਆਣਵੀ ਕਰੈਕਟਰ ਦਾ ਆਡੀਸ਼ਨ ਸੀਗਾ, ਮੈਂ ਦਿੱਤਾ। ਓਨਾ ਬੈਸਟ ਨਹੀਂ ਹੋ ਪਾਇਆ ਜਿੰਨਾ ਕੁ ਹੋਣਾ ਚਾਹੀਦਾ ਸੀ, ਮੈਨੂੰ ਐਂ ਲੱਗਿਆ, ਪਰ ਹਰ ਵਾਰੀ ਐਂ ਲੱਗਦਾ ਹੁੰਦਾ ਸ਼ਾਇਦ।
ਜੀ।
ਅਤੇ ਉਹਨਾਂ ਨੇ ਆਡੀਸ਼ਨ ਦੇਖਿਆ, ਰੈਬੀ ਨਾਲ ਤਾਂ ਉਦੋਂ ਮੁਲਾਕਾਤ ਨਹੀਂ ਹੋਈ ਸੀ ਮੇਰੀ। ਫਿਰ ਲੋਕਡਾਊਨ ਲੱਗ ਗਿਆ। ਲੋਕਡਾਊਨ ਤੋਂ ਬਾਅਦ ਉਹਨਾਂ ਦਾ ਜਸਟ ਫੋਨ ਆਇਆ, ਕਹਿੰਦੇ ਐਂ ਕਰਕੇ ਤੁਹਾਡਾ ਸ਼ੂਟ ਸਟਾਰਟ ਹੈ ਹਫ਼ਤੇ ਨੂੰ। ਮੈਂ ਕਾਹਦਾ ਸ਼ੂਟ ਸਟਾਰਟ? ਮੈਂ ਦੱਸਿਆ ਨਹੀਂ ਵੀ ਕਿੱਥੋਂ ਬੋਲਦੇ ਹਾਂ ਅਸੀਂ।
ਜੀ।
ਅਤੇ ਉਹ ਕਹਿੰਦੇ ਤੁਸੀਂ ਉਹ ਆਡੀਸ਼ਨ ਦਿੱਤਾ ਸੀ, ਉਹਦੇ 'ਚ ਸਿਲੈਕਟ ਹੋ ਗਏ ਸੀ, ਐਂ ਕਰਕੇ ਰਾਠੀ ਦਾ ਕੈਰੈਕਟਰ ਕਰ ਰਹੇ ਹੋ। ਮੈਂ ਕਿਹਾ ਅੱਛਾ ਜੀ। ਫਿਰ ਮੈਂ ਫਿਰ ਦੁਬਾਰਾ ਤੋਂ ਫਸਟ ਸੀਜ਼ਨ ਦੇਖਿਆ ਕਿ ਘੱਟੋ ਘੱਟ ਦੇਖਿਆ ਜਾਵੇ ਵੀ ਕਿਹੜੇ ਕੈਰੈਕਟਰ ਨਾਲ ਆਪਣੀ ਕਿੱਦਾਂ ਦੀ ਕੈਮਿਸਟਰੀ ਰਹੂਗੀ, ਵੀ ਕੌਣ ਕੀ ਪਲੇ ਕਰ ਰਿਹਾ। ਫਿਰ ਸੈੱਟ 'ਤੇ ਮਿਲੇ ਰੈਬੀ ਟਿਵਾਣਾ ਨੂੰ ਅਤੇ ਸ਼ੂਟ ਹੋਇਆ, ਗੱਲਾਂ ਗੁੱਲਾਂ ਹੋਈਆਂ। ਉੱਥੇ ਗੱਲਾਂ 'ਚ ਫਿਰ ਮੈਨੂੰ ਪਤਾ ਲੱਗਿਆ ਕਿ ਅਸੀਂ ਇਕੱਠੇ ਪੜ੍ਹੇ ਹੋਏ ਸੀਗੇ। ਮਤਲਬ ਮੈਂ ਥਾਪਰ 'ਚ ਸੀਨੀਅਰ ਸੀਗਾ, ਉਹ ਸ਼ਾਇਦ ਫਸਟ ਈਅਰ, ਮੈਂ ਥਰਡ ਈਅਰ ਸੀਗਾ, ਉਹ ਫਸਟ ਈਅਰ ਪਤਾ ਨਹੀਂ ਸੈਕਿੰਡ ਈਅਰ ਸੀਗੇ।
ਜੀ।
ਉਦੋਂ ਇਨ ਬਿਟਵੀਨ ਕੁਛ ਗੱਲਾਂ ਕਰਕੇ ਇੱਕ ਦੋ ਵਾਰੀ ਸਾਡੀ ਮੁਲਾਕਾਤ ਹੋਈ ਸੀਗੀ ਅਤੇ ਫਿਰ ਕੈਮਿਸਟਰੀ ਅੱਛੀ ਬੈਠੀ। ਆਪਾਂ ਹੁਣ ਡੈਵੀ ਦੀ ਗੱਲ ਕਰਦੇ ਸੀ, ਅਸੀਂ ਵੀ ਉੱਥੇ ਸੈੱਟ 'ਤੇ ਪਹਿਲੀ ਵਾਰ ਮਿਲੇ ਅਤੇ ਅੱਜ ਤੱਕ ਵਧੀਆ ਮਿੱਤਰ ਹੈਗੇ ਆ।
ਜੀ।
ਅਤੇ ਅੱਛੀ ਬਹੁਤ ਵਧੀਆ ਰਿਹਾ ਉੱਥੇ, ਤਰੀਕਾ ਅੱਛਾ ਉਹਨਾਂ ਦਾ।
ਡੈਵੀ ਗਰੇਵਾਲ ਦੀ ਤੁਸੀਂ ਗੱਲ ਕੀਤੀ, ਕੱਲ੍ਹ ਹੀ ਉਹਨਾਂ ਦੇ ਨਾਲ ਇੰਟਰਵਿਊ ਕੀਤੀ ਆ ਤੇ ਉਹ ਕਹਿੰਦੇ ਪਤੰਦਰਾ, ਕਹਿੰਦੇ ਤੂੰ ਮੈਨੂੰ ਦੱਸ ਦਿੰਦਾ, ਕਹਿੰਦੇ ਆਪਾਂ ਇਕੱਠੇ ਹੀ ਕਰ ਲੈਂਦੇ ਉਹਦੇ ਨਾਲ, ਕਹਿੰਦੇ ਪੱਕਾ ਯਾਰ ਆ ਮੇਰਾ ਉਹ, ਤੇ ਜ਼ਰੂਰ ਆਪਾਂ ਇਕੱਠੇ ਵੀ ਕਰਾਂਗੇ। ਤੇ ਜੋ ਮੈਂ ਚੀਜ਼ ਤੁਹਾਡੇ ਦੋਨਾਂ ਦੇ ਵਿੱਚ ਦੇਖੀ ਕਿ ਬਹੁਤ ਡਾਊਨ ਟੂ ਅਰਥ ਤੁਸੀਂ ਸਾਨੂੰ ਸਾਰਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਮਿਲੇ। ਕੱਲ੍ਹ ਡੈਵੀ ਵੀਰਾ ਵੀ ਚਲੋ ਸਾਨੂੰ ਵਧੀਆ ਤਰੀਕੇ ਦੇ ਨਾਲ ਮਿਲਿਆ। ਚਲੋ ਇਹ ਕਿਤੇ ਨਾ ਕਿਤੇ ਆਰਟਿਸਟ ਦੀ ਜਿਹੜੀ ਆਪਾਂ ਕਹਿ ਲਈਏ ਕਿ ਇਹ ਪਲੱਸ ਪੁਆਇੰਟ ਹੀ ਹੁੰਦਾ ਕਿ ਕਿਸੇ ਨੂੰ ਛੋਟਾ ਜਾਂ ਨੀਵਾਂ ਮਹਿਸੂਸ ਨਾ ਕਰਵਾਈਏ।
ਆ ਤਾਂ ਹਰ ਇਨਸਾਨ 'ਚ ਹੋਣਾ ਚਾਹੀਦਾ ਮੈਨੂੰ ਲੱਗਦਾ, ਕਿਉਂਕਿ ਨਾ ਆਪਾਂ ਧਰਤੀ 'ਤੇ ਆਪਣੀ ਆਪਣੀ ਡਿਊਟੀ ਕਰ ਰਹੇ ਹਾਂ।
ਜੀ ਬਿਲਕੁਲ।
ਸੰਸਾਰ ਕਿਸੇ ਬਿਨਾਂ ਨਹੀਂ ਚੱਲਦਾ। ਆਪਾਂ ਆ ਬੈਠੇ ਹਾਂ, ਜੇ ਬਾਈ ਕੈਮਰਾ ਆਪਰੇਟ ਕਰਨ ਵਾਲੇ ਇੱਥੇ ਨਾ ਹੋਣ ਤਾਂ ਵੀ ਨਹੀਂ ਹੋਣਾ। ਜਿੱਥੇ ਆਪਾਂ ਬੈਠੇ ਹਾਂ, ਇਹਨਾਂ ਦੀ ਚਾਹ ਪਾਣੀ ਵਾਲੇ ਜਾਂ ਬਿਜਲੀ ਔਨ ਕਰਨ ਵਾਲੇ ਨਾ ਹੋਣ, ਉਹਨਾਂ ਬਿਨਾਂ ਵੀ ਨਹੀਂ ਚੱਲਣਾ।
ਬਿਲਕੁਲ ਜੀ।
ਸੋਫਿਆਂ ਦੇ ਜਿਹੜੇ ਬਣਾਉਣ ਵਾਲੇ ਆ ਮਿਸਤਰੀ, ਉਹ ਵੀ ਨਾ ਹੋਣ ਤਾਂ ਆਪਾਂ ਸੋਫਿਆਂ 'ਤੇ ਨਾ ਬੈਠੇ ਹੁੰਦੇ। ਹਰ ਇੱਕ ਦਾ ਆਪਣਾ ਕਿਰਦਾਰ ਹੈ।
ਬਿਲਕੁਲ ਜੀ।
ਤਾਂ ਜ਼ਿੰਦਗੀ 'ਚ ਆਪਾਂ ਨੂੰ ਹਰ ਇੱਕ ਕੈਰੈਕਟਰ ਨੂੰ, ਕੈਰੈਕਟਰ ਕਹਿ ਦਈਏ, ਹਰ ਇਨਸਾਨ ਨੂੰ ਇੱਜ਼ਤ ਦੇਣੀ ਚਾਹੀਦੀ ਹੈ। ਤਾਂ ਉਹੀ ਧਰਮ ਹੈ, ਆਹ ਤਾਂ ਕਰਮ ਹੈ। ਸਾਡਾ ਕਰਮ ਕਿਤੇ ਨਾ ਕਿਤੇ ਲਿਖਿਆ ਹੋਇਆ ਐਕਟਿੰਗ ਕਰਨਾ ਅਤੇ ਕਿਸੇ ਦਾ ਫਿਲਮ ਦੇਖਣਾ ਜਾਂ ਕਿਸੇ ਦਾ ਕੁਛ ਹੋਰ ਕਰਨਾ, ਤਾਂ ਇੱਜ਼ਤ ਦੇਣੀ ਚਾਹੀਦੀ ਹੈ ਮੈਨੂੰ ਲੱਗਦਾ।
ਤੇ ਜੇ ਗੱਲ ਕਰੀਏ ਆਪਾਂ ਸੀਰੀਅਲਸ ਵੀ ਤੁਸੀਂ ਬਹੁਤ ਕੀਤੇ, ਮੂਵੀਜ਼ ਵੀ ਚਲੋ ਹੁਣ ਕਾਫੀ ਕਰਮ Bollywood ਤੱਕ ਜਾ ਕੇ ਆਏ ਹੋ। ਮੂਵੀਜ਼ ਜ਼ਿਆਦਾ ਕਰਨੀਆਂ ਸੌਖੀਆਂ ਨੇ ਜਾਂ ਸੀਰੀਅਲ ਜ਼ਿਆਦਾ ਸੌਖੇ ਨੇ, ਕੀ ਫਰਕ ਹੈ ਦੋਨਾਂ ਦੇ ਵਿੱਚ?
ਸੌਖਾ ਤਾਂ ਜਦੋਂ ਦੇਖੋ ਆਪਣੀ ਪਸੰਦ ਦਾ, ਫਿਰ ਤਾਂ ਸੌਖਾ ਸਾਰਾ ਕੁਛ ਹੀ ਹੈ, ਕਿਉਂਕਿ ਆਪਾਂ ਪਸੰਦੀਦਾ ਉਹਦੇ 'ਚ ਆਏ ਹਾਂ। ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ ਕਿ ਕੌਣ ਸੀਰੀਅਲ ਕਰਨਾ ਚਾਹੁੰਦਾ ਹੈਗਾ, ਕੌਣ ਵੈਬ ਸੀਰੀਜ਼ ਅਤੇ ਕੌਣ ਫਿਲਮਸ ਕਰਨਾ ਚਾਹੁੰਦਾ।
ਮੈਨੂੰ ਬੈਟਰ ਲੱਗਦੀਆਂ ਵੈਬ ਸੀਰੀਜ਼ ਤੇ ਫਿਲਮ ਜ਼ਿਆਦਾ ਵਧੀਆ ਲੱਗਦੀਆਂ। ਸੀਰੀਅਲ ਕੀਤੇ ਆ ਮੈਂ, ਮੈਨੂੰ ਐ ਨਹੀਂ ਬੁਰੇ ਲੱਗਦੇ ਨੇ। ਇੱਕ ਟਾਈਮ ਤੇ ਮੈਨੂੰ ਬਹੁਤ ਵਧੀਆ ਐਕਸਪੀਰੀਅੰਸ ਦਿੱਤਾ ਉਹਨਾਂ ਨੇ। ਮਾਵਾਂ ਠੰਡੀਆਂ ਛਾਵਾਂ 'ਚ ਮੈਂ ਲੱਡੂ ਕੈਰੈਕਟਰ ਕੀਤਾ, ਉਹਦੇ 'ਚ ਬਹੁਤ ਸ਼ੇਡਸ ਸੀਗੀਆਂ। ਉਹ ਤੇਜ਼ ਵੀ ਸੀ, ਡਰਪੋਕ ਵੀ ਸੀ, ਦਲੇਰ ਵੀ ਸੀ, ਕਦੇ ਪੁਲਿਸ ਵਾਲਾ ਬਣ ਗਿਆ, ਕਦੇ ਬਾਬਾ ਬਣ ਗਿਆ, ਕਦੇ ਕਿਡਨੈਪ ਕਰ ਲਿਆ, ਕਦੇ ਬੱਚੀ ਦੇ ਫਰੂਟਸ ਚੱਕ ਕੇ ਖਾ ਗਿਆ, ਇੱਦਾਂ ਦਾ ਕੈਰੈਕਟਰ ਸੀਗਾ। ਤੇ ਉੱਥੋਂ ਮੈਂ ਇੱਕ ਚੀਜ਼ ਦੇਖੀ, ਸਸਟੇਨ ਕਰਨਾ ਕੈਰੈਕਟਰ ਨੂੰ, ਕੈਰੈਕਟਰ ਦਾ ਬੇਸਿਕ ਇਮੋਸ਼ਨ ਕਿਵੇਂ ਹੈ, ਸੀਨ ਦਾ ਸਟਾਰਟ ਮਿਡ ਐਂਡ ਕੀ ਹੈ, ਪੂਰੀ ਸੀਰੀਜ਼ ਜਾਂ ਫਿਲਮ ਦਾ ਸਟਾਰਟ ਮਿਡ ਐਂਡ ਕੀ ਹੈ, ਕੈਰੈਕਟਰ ਦਾ ਸਟਾਰਟ ਮਿਡ ਐਂਡ ਕੀ ਹੈ, ਉਹ ਮੈਂ ਉੱਥੋਂ ਸਿੱਖਿਆ। ਤਾਂ ਸਾਰਾ ਕੁਝ ਵਧੀਆ ਮੈਨੂੰ ਲੱਗਦਾ ਨਹੀਂ, ਉਹ ਤਾਂ ਆਪਣੀ ਆਪਣੀ ਚੋਇਸ ਹੈ ਇੰਡੀਵਿਜੂਅਲ ਬਈ ਤੁਹਾਨੂੰ ਕੀ ਵਧੀਆ ਲੱਗਦਾ।
ਦੀਪਕ ਕੰਬੋਜ ਨੇ ਜ਼ਿਆਦਾਤਰ ਨੈਗੇਟਿਵ ਕਿਰਦਾਰ ਹੀ ਨਿਭਾਏ ਨੇ, ਹਾਲਾਂਕਿ ਲੋਕ ਉਹਨਾਂ ਕਿਰਦਾਰਾਂ ਨੂੰ ਕਾਫੀ ਨਫ਼ਰਤ ਵੀ ਕਰਦੇ ਨੇ, ਜੋ ਕਿ ਆਪਣੇ ਆਪ ਦੇ ਵਿੱਚ ਕੰਪਲੀਮੈਂਟ ਹੈ ਕਿ ਤੁਸੀਂ ਉਹ ਕਿਰਦਾਰ ਇੰਨੇ ਬਖੂਬੀ ਨਿਭਾਏ ਨੇ ਕਿ ਲੋਕਾਂ ਨੂੰ ਨਫ਼ਰਤ ਹੋ ਗਈ ਉਹਨਾਂ ਕਿਰਦਾਰਾਂ ਦੇ ਨਾਲ, ਜਾਂ ਕਹਿ ਲਈਏ ਵੀ ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਡਰ ਜਿਹਾ ਬਣ ਗਿਆ, ਠੀਕ ਹੈ। ਤੇ ਹੁਣ ਜੇ ਅੱਗੇ ਮੌਕਾ ਮਿਲੇ ਤਾਂ ਦੀਪਕ ਕੰਬੋਜ ਕੋਈ ਪੋਜ਼ੀਟਿਵ ਕਿਰਦਾਰ ਜਾਂ ਐਜ਼ ਲੀਡ ਕਿੱਦਾਂ ਦੀ ਫਿਲਮ ਕਰਨੀ ਚਾਹੁਣਗੇ? ਕੋਈ ਰੋਮਾਂਟਿਕ ਫਿਲਮ ਜਾਂ ਐਕਸ਼ਨ ਫਿਲਮ, ਕਿੱਦਾਂ ਦੀ ਦੀਪਕ ਕੰਬੋਜ ਪਸੰਦ ਕਰਦੇ ਨੇ?
ਮੈਨੂੰ ਆਰਟ ਫਿਲਮਾਂ ਬਹੁਤ ਵਧੀਆ ਲੱਗਦੀਆਂ, ਜਿੱਥੇ ਇੱਕ ਆਮ ਆਮ ਗੱਲ ਹੋਵੇ ਆਮ ਇਨਸਾਨ ਦੀ, ਮੋਟੀਵੇਸ਼ਨਲ ਫਿਲਮ ਹੋਵੇ, ਆਮ ਕਿੱਤੇ ਨਾਲ ਜੁੜੀ ਹੋਈ ਫਿਲਮ ਹੋਵੇ, ਮੈਨੂੰ ਉਹ ਫਿਲਮਾਂ ਬਹੁਤ ਵਧੀਆ ਲੱਗਦੀਆਂ। ਆਰਟਿਸਟਿਕ ਫਿਲਮਾਂ ਮੈਂ ਕਰਨਾ ਚਾਹੂੰਗਾ। ਤੇ ਗੱਲ ਤੁਸੀਂ ਕਰਦੇ ਨੈਗੇਟਿਵ, ਜਿੱਦਾਂ ਦਾ ਕੈਰੈਕਟਰ ਮਤਲਬ ਸ਼ੇਡ ਦੇ ਮਿਲੇ ਤੇ ਕੁਛ ਐਵੇਂ ਦੇ ਲੁੱਕਸ ਤੇ ਪਹਿਲਾਂ ਵਾਲ ਵੱਡੇ ਸੀ, ਬੀਅਰਡ, ਉਹ ਤਾਂ ਜਿੱਦਾਂ ਦੇ ਲੁੱਕਸ ਰੱਖੀਆਂ ਜਾਂਦੀਆਂ ਤਾਂ ਫਸਟ ਪ੍ਰੈਫਰੈਂਸ ਉਹ ਸੀਗੀ।
ਜੀ,
ਠੀਕ ਹੈ, ਹੁਣ ਚਲੋ ਹੁਣ ਥੋੜ੍ਹਾ ਬਹੁਤ ਅਸੀਂ ਡਿਸੀਜਨ ਲੈਣ ਵਾਲੇ ਹੋ ਗਏ ਹਾਂ ਕਿ ਅੱਛਾ ਯਾਰ ਮੈਂ ਸਿਲੈਕਟ ਕਰ ਸਕਦਾ ਕਿ ਮੈਂ ਆਹ ਕਰਾਂ ਜਾਂ ਆਹ ਕਰਾਂ। ਹੁਣ ਇੱਕ ਦੋ ਪ੍ਰੋਜੈਕਟ ਕੀਤੇ ਆ ਮੈਂ, ਉਹਦੀ ਕੈਰੈਕਟਰ ਦੀ ਸ਼ੇਡਸ ਹੋਰ ਹੈਗੀਆਂ ਨੇ। ਤੇ ਇਨ ਫਿਊਚਰ ਮੈਂ ਥੋੜ੍ਹੀ ਸਪਿਰਚੁਅਲ ਤੇ ਆਰਟ ਫਿਲਮਾਂ ਕਰਨਾ, ਕਮਰਸ਼ੀਅਲ ਤਾਂ ਸਿਨੇਮਾ ਚਲੋ ਚੱਲਦਾ ਹੀ ਰਹਿਣਾ, ਆਹ ਸਦੀਆਂ ਤੋਂ ਚੱਲਦਾ ਹੈ, ਚੱਲਦਾ ਰਹੂਗਾ, ਇਹਨੇ ਤਾਂ ਕੰਮ ਕਰਨਾ ਹੀ ਹੈ, ਪਰ ਇੱਦੋਂ ਹਟ ਕੇ ਮੈਂ ਆਰਟ ਤੇ ਸਪਿਰਚੁਅਲ ਕੁਛ ਕਰਨਾ ਚਾਹੂੰਗਾ।
ਸਪਿਰਚੁਅਲਿਟੀ ਦੇ ਨਾਲ ਦੀਪਕ ਕੰਬੋਜ ਦਾ ਕਿਹੋ ਜਿਹਾ ਸੰਬੰਧ ਆ?
ਜਿੱਦਾਂ ਸਰੀਰ ਦਾ ਸਾਹ ਨਾਲ ਮੈਂ ਬਹੁਤ ਮੰਨਦਾ, ਮੈਂ ਮੰਨਦਾ ਕਿ ਰੱਬ ਹੈਗਾ, ਕੋਈ ਤਾਂ ਹੈਗਾ।
ਵਾਹ ਜੀ। ਜੀ
ਤੁਸੀਂ ਉਹਨੂੰ ਰੱਬ ਕਹੋ ਜਾਂ ਅੱਲਾ ਕਹੋ ਜਾਂ ਜੀਸਸ ਕਹੋ, ਕੁਛ ਵੀ ਕਹੋ, ਉਹ ਕੁਛ ਕੁਛ ਕੋਈ ਚੀਜ਼ ਹੈਗੀ ਹੈ ਜਿਹੜੀ ਤੁਹਾਨੂੰ ਤੋਰਦੀ ਹੈ।
ਬਿਲਕੁਲ ਜੀ।
ਜੇ ਸਵੇਰੇ ਉੱਠਦੇ ਆ ਤਾਂ ਉੱਠਦੇ ਸਾਰ ਉਸ ਮਾਲਕ ਨੂੰ ਹੱਥ ਜੋੜ ਕੇ ਸ਼ੁਕਰ ਕਰੋ, ਪੈਣ ਲੱਗਿਆਂ ਸ਼ੁਕਰ ਕਰੋ ਉਹਦਾ। ਤੇ ਜੇ ਕਿਤੇ ਨਾ ਕਿਤੇ ਕਿਤੇ ਹੋਰ ਕੰਮਾਂ ਤੋਂ ਹਟ ਕੇ ਇਸ ਫੀਲਡ 'ਚ ਮਾਲਕ ਨੇ ਪਾਇਆ ਤੇ ਲਗਾਤਾਰ ਰੋਜ਼ੀ ਰੋਟੀ ਦੇਈ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਤਾਂ ਬੈਠਾ ਉਹ, ਤੇ ਉਹਦਾ ਸ਼ੁਕਰ ਕਰਨਾ ਮੈਨੂੰ ਲੱਗਦਾ ਜ਼ਰੂਰੀ ਹੈ।
ਤੁਹਾਨੂੰ ਇੰਨੇ ਸਾਲ ਹੋ ਗਏ ਪੰਜਾਬੀ ਇੰਡਸਟਰੀ ਦੇ ਨਾਲ ਜੁੜਿਆ, ਪੰਜਾਬੀ ਇੰਡਸਟਰੀ 'ਚ ਕਿਹੜੇ ਸੁਧਾਰ ਤੁਸੀਂ ਇੰਨੇ ਸਾਲਾਂ ਦੇ ਵਿੱਚ ਦੇਖੇ ਨੇ ਕਿ ਹਾਂ ਹੋ ਗਏ ਨੇ, ਤੇ ਕਿਹੜੇ ਸੁਧਾਰ ਅੱਗੇ ਹਜੇ ਹੋਣੇ ਬਾਕੀ ਨੇ, ਕਿਹੜੀਆਂ ਕਮੀਆਂ ਰਹਿੰਦੀਆਂ ਨੇ ਅਜੇ?
ਵੈਸੇ ਇਸ ਤਾਂ ਕੌਣ ਉਹਨੇ ਸੁਧਾਰ ਦੱਸਣ ਵਾਲੇ ਸਾਡੇ ਤੋਂ ਤਾਂ।
ਫਿਰ ਵੀ ਚਲੋ ਹਿੱਸਾ ਤਾਂ ਹੋ ਇੰਡਸਟਰੀ ਦਾ।
ਹਾਂ, ਇੰਡਸਟਰੀ ਦਾ ਹਿੱਸਾ ਹੈਗੇ ਆ। ਪਹਿਲਾਂ ਸੀਗਾ ਕਿ ਸਿਨੇਮਾ ਥੀਏਟਰੀਕਲ ਫਿਲਮਾਂ ਬਣਦੀਆਂ ਸੀ, ਹੁਣ OTT ਆਇਆ ਤਾਂ ਬਹੁਤ ਜਿਹੜੇ ਸਵਾਲ ਸੀ ਮਨ 'ਚ ਉਹਨਾਂ ਦੇ ਉੱਤਰ ਮਿਲ ਗਏ ਨੇ, ਆਪਣੇ ਆਪ ਹੀ ਆਨਸਰ ਮਿਲ ਗਏ। ਇਹ ਥੋੜ੍ਹੀ ਬਹੁਤ ਚੀਜ਼ਾਂ, ਉਹਨਾਂ ਦਾ ਬਦਲਾਵ ਤਾਂ ਵਕਤ ਦੇ ਨਾਲ ਚੱਲਦਾ ਹੀ ਰਹਿਣਾ ਹੈਗਾ।
ਬਿਲਕੁਲ।
ਉਹ ਕੋਈ ਨੋਟਿਸੇਬਲ ਚੀਜ਼ਾਂ ਨਹੀਂ ਹੈਗੀਆਂ। ਉਹ ਮੈਨੂੰ ਸਾਰੀ ਇੰਡਸਟਰੀ ਪਾਸੇ ਲੱਗਦੀਆਂ, ਕਿਤੇ ਉਹ ਬਾਊਂਸ ਪਹਿਲਾਂ ਆ ਜਾਂਦਾ, ਕਿਤੇ ਥੋੜ੍ਹਾ ਠਹਿਰ ਕੇ ਆਉਂਦਾ, ਕਿਤੇ ਟਾਈਮ ਲੱਗਦਾ। ਪਰ ਆਪਣੇ ਹੁਣ ਆਪਣੇ ਵੀ ਬਹੁਤ ਸਬਜੈਕਟ ਨਾਲ ਚੱਲ ਰਹੀਆਂ ਨੇ। ਆਪਣੀ ਹੁਣੇ ਪਿੱਛੇ ਮਸਤਾਨੇ ਆਈ ਸੀ, ਹੁਣ ਮੈਂ ਸੁਣਿਆ ਉਹਨਾਂ 'ਤੇ ਫਿਲਮ ਬਣ ਰਹੀ ਹੈ ਕਾਮਾਗਾਟਾ ਮਾਰੂ 'ਤੇ।
ਬਿਲਕੁਲ ਜੀ। ਕਾਮਾ ਗਾਟਾ ਮਾਰੂ, ਤਰਸੇਮ ਜੱਸੜ ਬਣਾ ਰਹੇ।
ਬਹੁਤ ਵਧੀਆ ਸਬਜੈਕਟ ਨੇ ਯਾਰ। ਹਾਂ, ਤਰਸੇਮ ਜੱਸੜ ਜੀ ਇੱਕ ਫਰੈਂਡ ਹੈਗੇ ਸੀ, ਉਹ ਕੰਮ ਕਰ ਰਹੇ ਉਹ ਸੈੱਟ ਦੀ। ਉਹਨਾਂ ਨੇ ਦੱਸਿਆ ਕਿ ਇੰਨੇ ਹਨੇਰ ਆ ਰਹੇ ਹੈ, ਕਰੋਮਾ ਸਾਰਾ ਟੁੱਟ ਜਾਂਦਾ ਹੈ, ਫਿਰ ਅਗਲੇ ਦਿਨ ਫੇਰ ਬਣ ਕੇ ਫੇਰ ਆਉਂਦਾ। ਮਤਲਬ ਮਿਹਨਤ ਲੱਗ ਰਹੀ ਹੈ ਯਾਰ
ਮਤਲਬ ਕਿ ਉਹ ਫਿਲਮ ਜਿਹੜੀ ਮਸਤਾਨੇ ਦੀ ਜੇ ਗੱਲ ਕਰੀਏ ਤਾਂ ਉਹ ਫਿਲਮ ਇੱਦਾਂ ਦੀ ਸੀ ਵੀ ਅਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਕਿਸੇ ਫਿਲਮ ਦਾ ਹੱਥੀਂ ਸੈੱਟ ਬਣ ਰਿਹਾ, ਹੱਥੀਂ ਇੰਨੇ ਸੈੱਟ ਤਿਆਰ ਕੀਤਾ ਜਾ ਰਿਹਾ, ਹੱਥੀਂ ਕੋਸਟਿਊਮ ਤਿਆਰ ਕੀਤੀ ਜਾ ਰਹੀ ਹੈ, ਅਤੇ ਉਹ ਵੀ ਕਿਤੇ ਨਾ ਕਿਤੇ ਇੱਕ ਵਧੀਆ ਪਾਥ ਸੀਗਾ ਜਿਹੜਾ ਪੰਜਾਬੀ ਇੰਡਸਟਰੀ ਦਾ।
ਬਹੁਤ। ਕੁਛ ਕੁਛ ਫਿਲਮਾਂ ਪਹਿਲਾਂ ਵੀ ਬਣਦੀਆਂ ਆਈਆਂ, ਪਰ ਆਹ ਬਹੁਤ ਵਧੀਆ ਹੁੰਗਾਰਾ, ਜਿਵੇਂ ਬੈਕ ਟੂ ਬੈਕ ਹੁਣੇ ਮਸਤਾਨੇ ਆਈ, ਹੁਣੇ ਕਾਮਾਗਾਟਾ ਮਾਰੂ ਥੋੜ੍ਹੇ ਟਾਈਮ 'ਚ ਲੈ ਆਉਣਗੇ ਉਹ। ਅਤੇ ਜਿਹੜਾ ਸਟੈਪ ਇਹਨਾਂ ਨੇ ਪੱਟਿਆ ਆ ਬਹੁਤ ਕਾਬਿਲੇ ਤਾਰੀਫ ਹੈ। ਮੈਂ ਤਾਂ ਇਹੀ ਕਹੂੰਗਾ ਵੀ ਆਪਣੇ ਵਾਸਤੇ ਕਿੰਨੇ ਰਾਹ ਖੁੱਲ੍ਹਣੇ ਆ ਅਤੇ ਸੋਚਣ ਦਾ, ਪ੍ਰੋਡਿਊਸਰਾਂ ਨੂੰ ਪੈਸਾ ਲਾਉਣ ਦਾ, ਡਾਇਰੈਕਟਰਾਂ ਦਾ ਵਿਜ਼ਨ ਖੋਲ੍ਹਣ ਦਾ, ਐਕਟਰਸ ਨੂੰ ਕੰਮ ਮਿਲਣ ਦਾ, ਇੱਥੋਂ ਹੀ ਸ਼ੁਰੂਆਤ ਹੁੰਦੀ ਹੈ।
ਬਿਲਕੁਲ
ਜਿਵੇਂ ਆਪਾਂ ਕਹਿੰਦੇ ਬਾਊਂਸ ਪਹਿਲਾਂ ਕਿਤੇ ਪਹਿਲਾਂ ਆ ਜਾਂਦਾ, ਕਿਤੇ ਬਾਅਦ 'ਚ, ਅਤੇ ਆਹ ਨਿਕਲ ਰਹੇ ਨੇ ਰਾਹ, ਬਹੁਤ ਨਿਕਲ ਰਹੇ ਨੇ।
ਜੀ, ਬਿਲਕੁਲ।
ਅਤੇ ਆਡੀਅੰਸ ਦਾ ਸਭ ਤੋਂ ਵੱਧ thanks audience ਦਾ ਵੀ ਜਿਹੜੇ ਇਹੋ ਜਿਹੇ ਸਬਜੈਕਟਸ ਨੂੰ ਹੁੰਗਾਰਾ ਦੇ ਰਹੇ ਆ ਜਾਂ ਦੇਖਣ ਜਾਂਦੇ ਆ। ਜ਼ਰੂਰ ਦੇਖਣ ਜਾਓ ਸਾਰੀ ਫਿਲਮਾਂ, ਪਰ ਇਹੋ ਜਿਹੇ ਜਿਹੜੇ ਮਿਹਨਤ ਕਰ ਰਹੇ ਆ ਉਹਨਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਮੈਨੂੰ ਲੱਗਦਾ।
ਪੰਜਾਬੀ ਇੰਡਸਟਰੀ ਦੀ ਜੇ ਗੱਲ ਕਰੀਏ ਤਾਂ ਆਪਣੇ ਜਿਹੜੇ ਥੀਏਟਰ ਆਰਟਿਸਟ ਨੇਗੇ, ਬਹੁਤ ਬਖੂਬ ਕਿਰਦਾਰ ਬੈਠੇ ਨੇਗੇ, ਜਿਹੜੇ ਬਖੂਬੀ ਆਪਣੇ ਕਿਰਦਾਰ ਨਿਭਾਉਂਦੇ ਨੇ, ਵਧੀਆ ਐਕਟਰ ਨੇਗੇ। ਪਰ ਪੰਜਾਬੀ ਇੰਡਸਟਰੀ ਦੇ ਵਿੱਚ ਦੇਖਿਆ ਜਾਵੇ ਤਾਂ ਕੁਛ ਕੁ ਜੇ ਆਪਾਂ ਕਹਿ ਲਈਏ, ਜੇ ਸਿੰਗਰ ਦੇ ਦੋ ਚਾਰ ਗਾਣੇ ਚੱਲ ਜਾਂਦੇ ਨੇ ਤਾਂ ਉਹਨੂੰ ਫਿਲਮ ਵੀ ਮਿਲ ਜਾਂਦੀ ਹੈ ਕਿਤੇ ਨਾ ਕਿਤੇ। ਵੀ ਇਹ ਸ਼ੱਕ ਇਹ ਹੋ ਵੀ ਸਕਦਾ ਕਿ ਉਹਨਾਂ ਨੂੰ ਐਕਟਿੰਗ ਨਾ ਆਉਂਦੀ ਹੋਵੇ, ਹਾਲਾਂਕਿ ਇਹ ਵੀ ਐਕਟਰ ਹੈਗੇ ਨੇ, ਉਹ ਵੀ ਕਲਾਕਾਰ ਹੈਗੇ ਨੇ, ਉਹ ਵੀ ਸਿੰਗਰ ਹੈਗੇ ਨੇ, ਜਿਨ੍ਹਾਂ ਦੀ ਐਕਟਿੰਗ ਇੰਨੀ ਬਾਕਮਾਲ ਹੈ ਕਿ ਲੋਕ ਹਰ ਫਿਲਮ ਦੇਖਦੇ ਨੇ ਅਤੇ ਹਰ ਫਿਲਮ ਨੂੰ ਸਰਾਹਨਾ ਵੀ ਕਰਦੇ ਨੇ ਉਹਨਾਂ ਦੀ। ਪਰ ਕਿਤੇ ਨਾ ਕਿਤੇ ਉਹ ਆਰਟਿਸਟ ਵੀ ਹੈਗੇ ਨੇ ਜਿਨ੍ਹਾਂ ਨੂੰ ਗਾਉਣਾ ਬਖੂਬੀ ਆਉਂਦਾ ਵਾ, ਪਰ ਐਕਟਿੰਗ ਦੇ ਵਿੱਚ ਹਜੇ ਓਨਾ ਹੱਥ ਆਪਣਾ ਨਹੀਂ ਖੋਲ੍ਹ ਸਕੇ, ਪਰ ਉਹਨਾਂ ਦੇ ਉੱਤੇ ਫਿਲਮ ਬਣ ਜਾਂਦੀ ਆ। ਤਾਂ ਕਿਤੇ ਨਾ ਕਿਤੇ ਪ੍ਰੋਡਿਊਸਰਾਂ ਨੂੰ ਇਹ ਨਹੀਂ ਚਾਹੀਦਾ ਕਿ ਆਪਾਂ ਕਿਸੇ ਵਧੀਆ ਆਰਟਿਸਟ ਨੂੰ ਲੈ ਕੇ ਫਿਲਮ ਬਣਾਈਏ ਜਾਂ ਕਿਸੇ ਜਿਹਨੂੰ ਵਧੀਆ ਐਕਟਿੰਗ ਆਉਂਦੀ ਹੋਵੇ, ਚਾਹੇ ਅਨਨੋਨ ਹੀ ਹੋਵੇ, ਕਿਸੇ ਨਵੇਂ ਮੁੰਡੇ ਨੂੰ ਮੌਕਾ ਦਿੱਤਾ ਜਾਵੇ, ਕਿਸੇ ਨਵੀਂ ਕੁੜੀ ਨੂੰ ਮੌਕਾ ਦਿੱਤਾ ਜਾਵੇ।
ਅਸਲ 'ਚ ਤਾਂ I think art ਤਾਂ ਹੈਗੀ ਹੈਗੀ ਹੈ, ਆਰਟਿਸਟਿਕ ਲਈ ਆਰਟ ਹੈ, ਪ੍ਰੋਡਿਊਸਰ ਲਈ ਬਿਜ਼ਨਸ ਵੀ ਹੈ।
ਬਿਲਕੁਲ।
ਅਤੇ I think ਕੋਈ ਨਵਾਂ ਪ੍ਰੋਡਿਊਸਰ ਆਉਂਦਾ ਤਾਂ ਉਹ ਸ਼ਾਇਦ ਮੈਂ ਉਹ ਗੱਲ ਨੂੰ ਠੀਕ ਨਹੀਂ ਠਹਿਰਾ ਰਿਹਾ, ਨਾ ਗਲਤ ਠਹਿਰਾ ਰਿਹਾ, ਮੇਰੇ ਆਪਣੇ ਥੋਟਸ ਨੇ, ਮੈਂ ਕਦੇ ਫੇਰ ਉਹ ਬਿਆਨ ਕਰੂੰਗਾ ਚੰਗੀ ਤਰ੍ਹਾਂ। ਅਤੇ ਵੈਸੇ ਮੈਂ ਜਿਹੜੀ ਇੱਕ ਮੈਂ ਥਰਡ ਪੁਆਇੰਟ ਆਫ View ਸੋਚਦਾ ਕੀ ਹੈਗਾ, ਪ੍ਰੋਡਿਊਸਰ ਨੇ ਆਪਣੇ ਬਿਜ਼ਨਸ ਹੈ, ਪੈਸੇ ਲਾਏ ਤਾਂ ਪੂਰੇ ਕਰਨੇ ਆ।
ਬਿਲਕੁਲ।
ਉਹ ਸੋਚਦਾ ਕਿ ਕਿਤੇ ਨਾ ਮੈਂ ਆਹ ਚਿਹਰਾ ਲਵਾਂ, ਤੇ ਮੇਰੇ ਵਧੀਆ ਬਿਜ਼ਨਸ ਕਰ ਜੂਗੀ। ਪਰ ਮੈਨੂੰ ਲੱਗਦਾ ਜੇ ਉਹ ਅੱਛੀ ਕਹਾਣੀ, ਅੱਛੇ ਮੇਕਰਸ, ਅੱਛੇ ਆਰਟਿਸਟ ਲੈ ਕੇ ਫਿਲਮ ਬਣਾਵੇ, ਤਾਂ ਉਹ ਚਾਹੇ ਨੌਨ ਚਿਹਰਾ ਨਾ ਵੀ ਹੋਵੇ, ਉਹ ਕਮਾਲ ਕਰੂਗੀ ਕਰੂਗੀ।
ਬਿਲਕੁਲ ਜੀ।
ਹੁਣ ਜਿੱਦਾਂ ਭੋਲੇ ਹੋਏ ਆਈ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਜਗਜੀਤ ਸੰਧੂ ਉਹ ਪੁਰਾਣਾ ਆਰਟਿਸਟ ਹੈ, ਬਹੁਤ ਹੰਢੇ ਹੋਏ ਬੰਦੇ ਨੇ ਉਹ, ਤੇ ਐਜ਼ ਐਨ ਲੀਡ ਮੈਨੂੰ ਲੱਗਦਾ ਉਹਨਾਂ ਦੀ ਪਹਿਲੀ ਇੱਕ ਪਹਿਲਾਂ ਵੀ ਆਈਆਂ ਇੱਕ ਦੋ ਫਿਲਮਾਂ, ਪਰ ਭੋਲੇ ਹੋਏ ਨੇ ਕਮਾਲ ਕੀਤੀ ਹੈ। ਡਾਇਰੈਕਟਰ ਵੀ ਆਪਣੇ ਮਿੱਤਰ ਹੀ ਨੇ, ਵਰਿੰਦਰ ਮੁੰਡਾ, ਵਰਿੰਦਰ ਰਾਮਗੜੀਆ।
ਕਿਤੇ ਨਾ ਕਿਤੇ ਉਹ ਟੌਪਿਕ ਵੀ ਨਵਾਂ ਸੀਗਾ।
ਉਹ ਟੌਪਿਕ ਨਵਾਂ ਸੀ, ਮੈਂ ਉਹ ਕਿਤੇ ਨਾ ਕਿਤੇ ਆਰਟ ਪਲੱਸ ਕਮਰਸ਼ੀਅਲ ਸੀਗੀ। ਮੈਸੇਜ ਦਿੱਤਾ ਉਹਨਾਂ ਨੇ, ਜਿਹੜੇ ਆਪਣੇ ਆਂਢ ਗੁਆਂਢ, ਆਪਾਂ ਮੋਹਾਲੀ ਬੈਠੇ ਹਾਂ, ਆਂਢ ਗੁਆਂਢ ਜ਼ਮੀਨਾਂ ਵਿਕੀਆਂ, ਅਸੀਂ ਉੱਥੇ ਤੱਕ ਦੇਖੇ ਨੇ ਕਿ ਜਿਹਦੀ ਜ਼ਮੀਨ ਸੀਗੀ ਉਹਨਾਂ ਨੇ ਵੇਚਿਆ, ਕਿਤੇ ਕੋਠੀ ਪਾਈ, ਕਾਰਾਂ ਲੈ ਲਈਆਂ। ਜਿਹੜੀ ਜ਼ਮੀਨ ਸੀ ਉੱਥੇ ਬਿਲਡਿੰਗ ਬਣੀ ਹੋਈ ਆ, ਉਹਦੇ 'ਚ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਿਹਾ ਉਹਦਾ ਮੁੰਡਾ, ਜਿਨ੍ਹਾਂ ਦੀ ਜ਼ਮੀਨ ਜਿਨ੍ਹਾਂ ਨੇ ਵੇਚੀ ਸੀਗੀ, ਕਰੋੜ ਦਾ ਕਿੱਲਾ ਵੇਚਿਆ।
ਇਹ ਵੀ ਤਰਾਸਦੀ ਹੈ ਪੰਜਾਬ ਦੀ।
ਰਾਸ ਦੀ ਉਹ ਤਿੰਨ ਤਿੰਨ ਮਰਲਿਆਂ ਦੀ ਕੀਮਤ ਕਰੋੜ ਹੋਈ ਪਈ ਹੈ, ਜਿੱਥੇ ਕਿੱਲੇ ਦੀ ਕੀਮਤ ਕਰੋੜ ਸੀਗੀ।
ਬਿਲਕੁਲ
ਤੇ ਉਹਨਾਂ ਨੇ ਕਮਰਸ਼ੀਅਲ ਪਲੱਸ ਆਰਟ ਨੂੰ ਇੰਨਾ ਸੋਹਣੇ ਤਰੀਕੇ ਨਾਲ ਪੇਸ਼ ਕੀਤਾ। ਫਿਲਮ ਇੱਥੇ ਚੱਲੀ, ਬਾਅਦ ਚ I think New Zealand ਜਾਂ ਆਸਟ੍ਰੇਲੀਆ ਇੱਕ ਮਹੀਨਾ ਲੱਗੀ ਰਹੀ ਹੈ।
ਜੀ।
ਤੇ ਮੈਂ ਤਾਂ ਕਹਿੰਦਾ ਇੱਦਾਂ ਦੀ ਫਿਲਮਾਂ ਬਣਨੀਆਂ ਚਾਹੀਦੀਆਂ। ਉਹ ਇੱਕ ਹੋਰ ਵੀ ਨਵਾਂ ਸਬਜੈਕਟ ਉਹਨਾਂ ਨੇ ਪੋਸਟ ਕੀਤਾ ਸੀਗਾ, ਮੈਨੂੰ ਨਾਮ ਧਿਆਨ ਨਹੀਂ ਹੈਗਾ, ਕੁਛ ਜੰਗਲੀ ਜਿਹੜੇ ਉਹ ਆਦੀਵਾਸੀ ਹੁੰਦੇ ਆ, ਉੱਦਾਂ ਟਾਈਪ ਜਾਂ ਕੁਛ ਸ਼ੇਡ ਜਿਹੀ ਦਿੱਤੀ ਹੋਈ ਸੀ ਉਹਨਾਂ ਨੇ।
ਜੀ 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 ਜੀ।
ਵਧੀਆ ਲੱਗਿਆ ਮੈਨੂੰ ਯਾਰ, ਅੱਛੇ ਇੱਦਾਂ ਦੀ ਫਿਲਮਾਂ ਬਣਨੀਆਂ ਚਾਹੀਦੀਆਂ।
ਤੇ ਜੇ ਆਪਾਂ ਗੱਲ ਕਰੀਏ ਦੀਪਕ ਕੰਬੋਜ ਜੇ ਐਜ਼ ਲੀਡ ਐਜ਼ ਹੀਰੋ ਕੰਮ ਕਰਦੇ ਨੇ, ਚਾਹੇ ਪੰਜਾਬੀ ਫਿਲਮ ਹੋਵੇ ਚਾਹੇ ਬਾਲੀਵੁੱਡ ਫਿਲਮ ਹੋਵੇ, ਕਿਹੜੀ ਐਕਟਰੈਸ ਦੇ ਨਾਲ ਆਪਣੇ ਆਪ ਨੂੰ ਦੇਖਣਾ ਚਾਹਣਗੇ?
ਮੈਂ ਤੁਹਾਨੂੰ ਸੱਚੀ ਦੱਸਾਂ, ਮੇਰਾ ਤਾਂ ਐਕਟਰਸ ਦਾ, ਮੇਰਾ ਫਿਲਮ ਜਦੋਂ ਹੋਊਗੀ ਉਹ 300 ਤਰ੍ਹਾਂ ਸਾਰੇ ਉਹਦੇ 'ਚ ਮੇਲ ਹੀ ਐਕਟਰ ਹੋਣਗੇ ਸਾਰੇ। ਮੇਰਾ ਇੱਦਾਂ ਦਾ ਹੈਗਾ, ਹਜੇ ਕੋਈ ਸੋਚਿਆ ਨਹੀਂ ਕਦੇ ਇਹੋ ਜਿਹਾ।
ਫਿਰ ਵੀ ਚਲੋ ਇੱਕ ਇੱਛਾ ਤਾਂ ਹੁੰਦੀ ਹੈ ਕਿਸੇ ਨਾ ਕਿਸੇ ਨੂੰ ਲੈ ਕੇ।
ਨਹੀਂ ਯਾਰ, ਇੱਛਾ ਕਦੇ ਹੋਈ ਨਹੀਂ। ਮੈਂ ਹੁਣ ਸੋਚ ਰਿਹਾ, ਮੈਂ ਸੋਚਿਆ ਨਹੀਂ ਕਦੇ ਇਸ ਚੀਜ਼ ਬਾਰੇ, ਕਿਉਂਕਿ ਮੈਂ ਕਦੇ ਮੈਂ ਕਿਉਂ ਮੈਨੂੰ ਐ ਨਹੀਂ ਲੱਗਦਾ ਕਿ ਕਿਉਂਕਿ ਹਰ ਕਿਰਦਾਰ 'ਚ ਹੀਰੋਇਨ ਨਹੀਂ ਹੁੰਦੀ।
ਬਿਲਕੁਲ ਜੀ।
ਜ਼ਿੰਦਗੀ 'ਚ ਵੀ ਆਪਾਂ ਲਾ ਲਈਏ, ਜ਼ਿੰਦਗੀ ਦੇ ਹਰ ਪਹਿਲੂ 'ਚ ਵੀ ਔਰਤ ਜ਼ਰੂਰੀ ਹਿੱਸਾ ਹੈਗੀ ਹੈ, ਪਰ ਹਰ ਕਹਾਣੀ 'ਚ ਮੈਨੂੰ ਲੱਗਦਾ ਵੀ ਹੀਰੋਇਨ ਹੋਣੀ ਜ਼ਰੂਰੀ ਨਹੀਂ ਹੈਗੀ।
ਬਿਲਕੁਲ ਜੀ।
ਕਈ ਫਿਲਮਾਂ ਬਣੀਆਂ ਵੀ, ਕਾਫੀ ਫਿਲਮਾਂ ਬਣੀਆਂ ਇੱਦਾਂ ਦੀਆਂ, ਤਾਂ ਮੈਨੂੰ ਲੱਗਦਾ ਵੀ ਕੁਛ ਬਣਾ ਦਾਂਗੇ ਇੱਦਾਂ ਦਾ।
ਜੇ ਬਾਲੀਵੁੱਡ ਦੇ ਵਿੱਚ ਦੀਪਕ ਕੰਬੋਜ ਕੰਮ ਕਰਨਗੇ ਤਾਂ ਕਿਹੜੇ ਵੱਡੇ ਆਰਟਿਸਟ ਦੇ ਨਾਲ ਆਪਣਾ ਸੁਪਨਾ ਦੇਖਦੇ ਨੇ, ਵੀ ਕਿਹੜਾ ਸੁਪਨਾ ਵਾ ਕਿ ਯਾਰ ਆਹ ਆਰਟਿਸਟ ਦੇ ਨਾਲ ਇੱਕ ਵਾਰੀ ਕੰਮ ਜ਼ਰੂਰ ਕਰਨਾ ਵਾ?
ਮੇਰਾ ਵੈਸੇ ਅਮਰੀਸ਼ ਪੁਰੀ ਸਾਹਿਬ ਨਾਲ ਬਹੁਤ ਮਨ ਸੀਗਾ ਬਈ ਉਹਨਾਂ ਨਾਲ ਕੰਮ ਕਰਨਾ ਯਾਰ ਮੈਂ, ਤੇ ਇਰਫਾਨ ਸਾਹਿਬ ਨਾਲ ਬਹੁਤ ਮਨ ਸੀ ਮੇਰਾ। ਮੈਨੂੰ ਆਰਟਿਸਟ ਹੀ ਜਿਹਨਾਂ ਦਾ ਆਰਟ ਫਿਲਮਾਂ, ਓਮਪੁਰੀ ਸਾਹਿਬ, ਮਤਲਬ ਜਿਨ੍ਹਾਂ ਦੇ ਮੈਂ ਨਾਮ ਲੈ ਰਿਹਾ ਸ਼ਾਇਦ ਉਹ ਹੈ ਹੀ ਨਹੀਂ ਗੇ।
ਜੀ ਬਿਲਕੁਲ।
ਉਹ ਨਹੀਂ ਹੈਗਾ ਕਿ ਉਹਨਾਂ ਦੇ ਜਾਣ ਤੋਂ ਬਾਅਦ ਮੇਰਾ ਮਨ ਹੋਇਆ, ਪਹਿਲਾਂ ਤੋਂ ਸਟਾਰਟਿੰਗ ਤੋਂ ਮੈਨੂੰ ਬੜੇ ਵਧੀਆ ਲੱਗਦੇ ਸੀ ਵੀ ਉਹਨਾਂ ਨਾਲ ਕੰਮ <clears throat> ਕਰਨਾ ਹੈਗਾ। ਹੁਣ ਜਿਹੜੇ ਜਿਉਂਦੇ ਆ, ਜਿਉਂਦੇ ਸੌਰੀ ਸਾਰੇ ਹੀ ਜਿਉਂਦੇ ਆ, ਉਹ ਆਪਣੇ ਖੁਆਬਾਂ 'ਚ ਖਿਆਲਾਂ 'ਚ ਜਿਉਂਦੇ ਆ।
ਲਿਵਿੰਗ ਲੈਜੈਂਡ ਨੇ ਸਾਰੇ।
ਹਾਂ, ਤੇ ਸਾਰਿਆਂ ਨਾਲ ਹੀ ਕੰਮ ਕਰਨਾ ਚਾਹੂੰਗਾ ਮੈਂ, ਸਾਰੇ ਵਧੀਆ ਨੇ। ਪੰਜਾਬੀ ਇੰਡਸਟਰੀ 'ਚ ਹੈਗਾ ਮੇਰਾ ਅਮਰਿੰਦਰ ਗਿੱਲ ਭਾਜੀ ਨਾਲ ਕੰਮ ਕਰਨ ਦਾ ਬਹੁਤ ਮਨ ਆ।
ਵਾਹ ਜੀ।
ਉਹ ਮੈਨੂੰ ਬੜੀ ਇੱਕ ਪਾਕ ਜਿਹੇ ਲੱਗਦੇ ਨੇ, ਇੱਕ ਵਹਿੰਦੇ ਪਾਣੀ ਤਰ੍ਹਾਂ ਇੱਕ ਸਾਫ਼ ਜਿਹਾ ਬੰਦਾ ਲੱਗਦਾ ਮੈਨੂੰ। ਮੈਨੂੰ ਉਹਦੇ ਨਾਲ ਬੜੀ ਇੱਛਾ ਹੈਗੀ ਕੰਮ ਕਰਨ ਦੀ।
ਅਮਰਿੰਦਰ ਗਿੱਲ ਭਾਜੀ ਦੀ ਇੱਕ ਜਿਹੜੀ ਖਾਸ ਗੱਲ ਹੈ ਕਿ ਉਹ ਆਪਣੀ ਦੁਨੀਆ ਦੇ ਵਿੱਚ ਮਸਤ ਨੇ, ਉਹਨਾਂ ਨੂੰ ਦੁਨੀਆਂਦਾਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਾਲਾਂਕਿ ਪਿੱਛੇ ਜਦੋਂ ਉਹਨਾਂ ਦੀ ਐਲਬਮ ਆਈ ਜੁਰਾ 3 ਦਾ, ਉਹਨਾਂ ਨੇ ਪੋਸਟਰ ਪਾਇਆ ਤਾਂ ਉਹਦੇ ਥੱਲੇ ਕਮੈਂਟ ਸੀਗੇ ਜਿਹੜੇ ਉਹ ਲੋਕਾਂ ਨੇ ਕਮੈਂਟ ਕੀਤੇ ਹੋਏ ਕਿ ਓਏ ਬਾਈ ਨੇ ਨੈੱਟ ਪੈਕ ਪਵਾ ਲਿਆ। ਤੇ ਜਾਣੀ ਕਿ ਇੱਦਾਂ ਨਹੀਂ ਕਿ ਠੀਕ ਹੈ, ਆਪਣੀ ਉਹ ਪਰਸਨਲ ਲਾਈਫ ਬਣਾ ਕੇ ਰੱਖਦੇ ਨੇ ਤੇ ਜਦੋਂ ਵੀ ਦਰਸ਼ਕਾਂ ਦੇ ਵਿੱਚ ਆਪਣੇ ਕੁਝ ਪ੍ਰੋਜੈਕਟ ਲੈ ਕੇ ਆਉਂਦੇ ਨੇ ਤਾਂ ਦਰਸ਼ਕ ਪਿਆਰ ਵੀ ਦਿੰਦੇ ਨੇ ਤੇ ਉਹ ਪਿਆਰ ਦੇ ਲਾਇਕ ਵੀ ਨੇ ਉਹ ਪ੍ਰੋਜੈਕਟ।
ਦੇਖੋ, ਉਹਨਾਂ ਦੀ ਕਦੇ ਤੁਸੀਂ ਕੰਟਰੋਵਰਸੀ ਨਹੀਂ ਸੁਣੀ ਕੋਈ।
ਜੀ।
ਪਾਕਿਸਤਾਨੀ ਆਰਟਿਸਟ ਨੂੰ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਨਾਲ ਕੰਮ ਕਰਨ, ਕੋਲੈਬ ਕਰਕੇ ਉਹੀ ਲੈ ਕੇ ਆਏ ਨੇ, ਚਾਹੇ ਫਿਲਮਾਂ ਆਊਟ ਆਫ ਇੰਡੀਆ ਸ਼ੂਟ ਹੋਈਆਂ ਨੇ, ਤੇ ਉਹ ਮੈਨੂੰ ਬਹੁਤ ਵਧੀਆ ਉਪਰਾਲਾ ਲੱਗਿਆ।
ਬਿਲਕੁਲ ਜੀ, ਬਿਲਕੁਲ।
ਮੈਨੂੰ ਲਹਿੰਦਾ ਤੇ ਚੜ੍ਹਦਾ ਪੰਜਾਬ ਦੋਵੇਂ ਇੱਕੋ ਜਿਹੇ ਲੱਗਦੇ ਨੇ। ਮੈਂ ਇੰਡੀਆ ਪਾਕਿਸਤਾਨ ਦਾ ਨਾਮ ਨਹੀਂ ਦਿੰਦਾ।
ਇਹ ਪੰਜਾਬ ਵੀ ਮੇਰਾ ਹੈ, ਉਹ ਪੰਜਾਬ।
ਹਾਂ, ਇਹ ਪੰਜਾਬ ਵੀ ਮੇਰਾ ਹੈ ਤੇ ਉਹ ਵੀ ਮੇਰਾ ਹੈ। ਮੈਨੂੰ ਇੱਕੋ ਜਿਹੇ ਲੱਗਦੇ ਆ, ਕਿਉਂਕਿ ਜਿਹੜੀਆਂ ਆਪਾਂ ਨੂੰ I think ਸਰਕਾਰਾਂ ਕਾਸਟਿਜ਼ਮ ਦੇ ਨਾਮ ਤੇ ਧਰਮਸ਼ਾਲਾ ਵੰਡ ਦਿੰਦੀਆਂ ਨੇ, ਸ਼ਹਿਰ ਵੰਡ ਦਿੰਦੀਆਂ ਨੇ, ਗਲੀ ਮੁਹੱਲੇ ਵੰਡ ਦਿੰਦੀਆਂ ਨੇ, ਮੈਨੂੰ ਉਹ ਸ਼ੁਰੂ ਤੋਂ ਹੀ ਪਸੰਦ ਨਹੀਂ ਹੈਗੀਆਂ।
ਜੀ।
ਤੇ ਤਾਂ ਕਰਕੇ ਮੈਨੂੰ ਉਹ ਆਪਣੇ ਜਿਹੇ ਲੱਗਦੇ ਆ। ਅਸੀਂ ਯੂਕੇ ਗਏ ਤਾਂ ਮੈਨੂੰ ਆਪਣੇ ਉੱਧਰਲੇ ਪੰਜਾਬ ਦੇ ਇੱਕ ਦੋ ਬੰਦੇ ਮਿਲੇ, ਸਾਨੂੰ ਹਫ਼ਤਾ ਘੁਮਾਇਆ ਉਹਨਾਂ ਨੇ ਉੱਥੇ, ਸ਼ੂਟ 'ਤੇ ਅਸੀਂ ਰਹੇ ਹਾਂ ਤੇ ਸਟਿਲ ਟੀਮ 'ਚ ਸੀਗੇ ਉਹ, ਡਰੋਨ ਤੇ ਸਟਿਲ ਟੀਮ, ਕੈਮਰਾ ਟੀਮ ਸੀਗੇ। ਉਹਨਾਂ ਨੇ 1 ਰੁਪਈਆ ਨਹੀਂ ਲੱਗਣ ਦਿੱਤਾ। ਗੁਰਦੁਆਰਾ ਸਾਹਿਬ ਵੀ ਗਏ ਸਾਡੇ ਨਾਲ ਉਹ, ਮੇਰੇ ਕੋਲ ਖੁੱਲ੍ਹੇ ਹੈ ਨਹੀਂ ਸੀ ਪੈਸੇ, ਤਾਂ ਉਹਨੇ 1 ਪੌਂਡ ਦਿੱਤਾ ਕਿ ਭਾਈ ਮੱਥਾ ਟੇਕੋ।
ਵਾਹ ਜੀ।
ਮੈਂ ਕਿਹਾ ਯਾਰ ਉਹ ਬੰਦੇ ਨੂੰ ਕੀ ਲੋੜ ਹੈ ਕਿ ਉਹ ਗੁਰਦੁਆਰਾ ਸਾਹਿਬ ਆਪਣੇ ਨਾਲ ਮੱਥਾ ਟੇਕਣ ਚੱਲਿਆ ਤੇ ਆਪਾਂ ਨੂੰ ਕਹਿ ਰਿਹਾ ਭਾਜੀ ਲਓ। ਉਹਨਾਂ ਦੇ ਦਿਲਾਂ 'ਚ ਕੁਛ ਨਹੀਂ ਹੈਗਾ ਨਾ, ਤੇ ਉਹ ਕਿੰਨੀ ਇੱਜ਼ਤ ਕਰ ਰਹੇ ਆ।
ਜੀ ਬਿਲਕੁਲ।
ਉਹੀ ਜਦੋਂ ਆਪਾਂ ਇੰਡੀਆ ਵਾਪਸ ਆ ਜਾਂਦੇ ਹਾਂ, ਆਪਾਂ ਨੂੰ ਆਹ ਸਰਹੱਦਾਂ ਪਤਾ ਨਹੀਂ ਕਿਉਂ ਕਰੰਟ ਦੀਆਂ ਤਾਰਾਂ ਲੱਗਣ ਲੱਗ ਨੇ।
ਲੋਕ ਤਾਂ ਇੱਕੋ ਹੀ ਨੇ।
ਲੋਕ ਇੱਕ ਸਾਰੇ ਹੀ ਲੋਕ ਇੱਕੋ ਨੇ ਯਾਰ।
ਬਿਲਕੁਲ
ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਵੀ ਹੋਰ ਫਿਲਮਾਂ ਬਣਨ, ਇਕੱਠੇ ਸਾਂਝਾਂ ਪੈਣ। ਤੇ ਅਮਰਿੰਦਰ ਗਿੱਲ ਭਾਜੀ ਦਾ thank you ਬਈ ਇੰਨੀ ਸੋਹਣੀ ਚੀਜ਼ ਬਣਾਈ ਹੈ।
ਜੀ। ਤੇ ਦੀਪਕ ਕੰਬੋਜ ਅੱਗੇ ਹੁਣ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਲੈ ਕੇ ਆ ਰਹੇ ਨੇ?
ਹਾਂ, ਪ੍ਰੋਜੈਕਟ ਤਾਂ ਤੁਸੀਂ ਐਂ ਲਾ ਲਓ ਵੀ ਇੱਕ ਨੈਟਫਲਿਕਸ ਓਰੀਜਨਲ ਦਾ ਮੈਂ ਕੀਤਾ ਹੋਇਆ ਹੈਗਾ, ਜਿਹੜੀ ਸਕੈਮ 1992 ਟੀਮ ਸੀਗੀ ਉਹਨਾਂ ਦੀ ਟੀਮ ਨਾਲ ਕੀਤਾ ਹੋਇਆ ਹੈਗਾ। ਉਹ ਹਜੇ ਉਹਦਾ ਐਡ ਔਨ ਸ਼ੂਟ ਆ, 1 ਸਾਲ ਹੋ ਗਿਆ ਸ਼ੂਟ ਹੋਈ ਨੂੰ, ਐਡ ਔਨ ਸ਼ੂਟ ਹਲੇ ਪਿਆ ਹੈਗਾ, ਨੈਕਸਟ ਮੰਥ ਹੋਣਾ I think, ਤੇ ਉਹ ਤੋਂ ਬਾਅਦ ਉਹ ਰਿਲੀਜ਼ ਹੋਣੀ ਆ। ਡਿਜ਼ਨੀ ਹੋਟਸਟਾਰ ਦੀ ਆ ਰਹੀ ਹੈ, ਇੱਕ ਹੋਰ ਆ ਰਹੀ ਹੈ ਡਿਜ਼ਨੀ ਹੋਟਸਟਾਰ ਦੀ, ਇੱਕ ਪ੍ਰਾਈਮ ਦੀ ਕੀਤੀ ਹੋਈ ਹੈ, ਦੋ ਹੋਰ ਫਿਲਮਾਂ ਬਣੀਆਂ ਪਈਆਂ ਨੇ। ਉਹ ਹੁਣ ਪ੍ਰੋਡਿਊਸਰ ਸਾਹਿਬ ਤੇ ਆਪਣੇ ਕੋਲ ਕਰਦੇ
ਹੁਣ ਤਾਂ ਮਤਲਬ ਦੀਪਕ ਕੰਬੋਜ ਨੇ ਧੱਕ ਪਾਈ ਹੋਈ ਹੈ ਪੂਰੀ ਬਾਲੀਵੁੱਡ ਦੇ ਵਿੱਚ।
ਠੀਕ ਹੈ, ਉਹ ਮਾਲਕ ਜਿੱਧਰ ਜਿੱਧਰ ਲਈ ਜਾਂਦਾ, ਜਿਹੜੇ ਜਿਹੜੇ ਤਾਜ ਬਖਸ਼ੀ ਜਾਂਦਾ ਗਾ, ਕਰੀ ਜਾਂਦੇ ਆ। ਹਾਲੇ ਤਾਂ ਸ਼ੁਰੂਆਤ ਹੈ, ਇਹ ਤਾਂ ਬਹੁਤ ਕੁਛ ਕਰਨਾ, ਬਹੁਤ ਕੁਛ ਕਰਨਾ।
ਆਪਾਂ ਧੱਕ ਪਾਉਣ ਦੀ ਗੱਲ ਕਰੀਏ ਤਾਂ ਪੰਜਾਬੀਆਂ ਦਾ ਜਿਹੜੇ ਕਿਰਦਾਰ ਨੇ ਪਹਿਲਾਂ Bollywood ਦੇ ਵਿੱਚ ਕਿਵੇਂ ਦਿਖਾਏ ਜਾਂਦੇ ਸੀ, ਪਰ ਹੁਣ ਉਹ ਕਾਫੀ ਨਿਖਾਰ ਕੇ ਪੰਜਾਬ ਨੂੰ ਪੇਸ਼ ਕਰਨ ਲੱਗ ਗਏ ਨੇ। ਹਾਲਾਂਕਿ ਗੱਲ ਕਰੀਏ ਕਿ ਦਲਜੀਤ ਭਾਜੀ ਦੀ ਬਹੁਤ ਵੱਡੀ ਮਿਹਨਤ ਹੈ ਇਹਦੇ ਪਿੱਛੇ, ਸਿੱਧੂ ਮੂਸੇਵਾਲਾ ਆਪਾਂ ਕਹਿ ਲਈਏ, ਉਹਨਾਂ ਨੇ ਦੁਨੀਆ ਦੇ ਵਿੱਚ ਪੰਜਾਬ ਨੂੰ ਕਿਵੇਂ ਰਿਪਰੈਜ਼ੈਂਟ ਕੀਤਾ ਕਿ ਹਾਂ ਯਾਰ ਉਹ ਪੰਜਾਬੀ ਨਹੀਂ ਹੈਗੇ, ਅਸਲ ਪੰਜਾਬੀ ਨਹੀਂ ਹੈਗੇ ਤੇ ਆਹ ਅਸਲ ਪੰਜਾਬ ਹੈ ਮੇਰਾ, ਮਿੱਟੀ ਨਾਲ ਜੁੜੇ ਹੋਏ ਬੰਦੇ ਨੇ ਇਹ। ਤੇ ਇਹਨਾਂ ਦੇ ਕਿਰਦਾਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਹੜੇ ਮੀਲ ਪੱਥਰ ਇਹਨਾਂ ਨੇ Bollywood ਦੇ ਵਿੱਚ ਸੈੱਟ ਕੀਤੇ ਨੇ ਜਾਂ ਕਹਿ ਲਈਏ ਹਾਲੀਵੁੱਡ ਦੇ ਤੱਕ ਵੀ?
ਯਾਰ ਹੱਕ ਕਈ ਵਾਰੀ ਨਾ ਮਿਲਦੇ ਨਹੀਂ ਹੁੰਦੇ, ਜਾਂ ਤਾਂ ਮਿਹਨਤ ਨਾਲ ਪਾਉਣੇ ਪੈਂਦੇ ਜਾਂ ਫਿਰ ਜੁਰਤ ਨਾਲ ਹਾਸਲ ਕਰਨੇ ਪੈਂਦੇ। ਤਾਂ ਉਹ ਬੰਦਿਆਂ ਨੇ ਦਿਖਾਇਆ। ਮੂਸੇ ਵਾਲੇ ਬਾਈ ਤਾਂ ਸਾਡੇ ਨੇੜੇ ਹੀ ਆ, ਸਾਡੇ ਤੋਂ 35-40 ਕਿਲੋਮੀਟਰ ਪੈਂਦਾ ਹੈਗਾ, ਅਤੇ ਮੈਂ ਮੇਲ ਨਹੀਂ ਹੋ ਪਾਇਆ ਕਦੇ। ਮੇਰੀ ਇੱਛਾ ਸੀਗੀ ਕੰਮ ਕਰਨ ਦੀ ਉਦੋਂ, ਅਤੇ ਫੇਮਸ ਸੀਗੇ ਇਸ ਕਰਕੇ ਨਹੀਂ, ਮੈਨੂੰ ਐਂ ਸੀ ਵੀ ਸਾਡੇ ਯਾਰ ਨੇੜੇ ਤੇੜੇ ਏਰੀਏ ਦਾ ਬੰਦਾ ਹੈਗਾ ਵੀ ਆਪਾਂ ਵੀ ਕਦੇ ਕੰਮ ਕਰ।
ਅੱਛਾ, ਉਹਨਾਂ ਦਾ ਕਿਰਦਾਰ ਹੀ ਇੱਦਾਂ ਦਾ ਸੀਗਾ ਕਿ ਦੁਨੀਆ ਦੇ ਵਿੱਚ ਕਿਤੇ ਬੰਦਾ ਬੈਠਾ ਹੋਵੇ ਉਹਨਾਂ ਨੂੰ ਦੇਖਦਾ ਯਾਰ ਉਹਨਾਂ ਨੂੰ ਕਿਤੇ ਨਾ ਕਿਤੇ ਅਟੈਚਮੈਂਟ ਜ਼ਰੂਰ ਮਹਿਸੂਸ ਹੁੰਦੀ ਸੀ।
ਅਟੈਚਮੈਂਟ ਸੀਗੀ, ਮਤਲਬ ਮੈਨੂੰ ਕਦੇ ਫੇਮ ਨਾਲ ਕਦੇ ਉਹ ਚੀਜ਼ ਨਹੀਂ ਰਹੀ। ਮੈਂ ਜਦੋਂ ਥੀਏਟਰ ਕਰਦਾ ਸੀ, ਸਾਡੇ ਅੱਜ ਵੀ ਪਹਿਲਾਂ ਵੀ ਮਿੱਤਰ ਉਹੀ ਸੀਗੇ। ਹੁਣ ਸੁੱਖ ਨਾਲ ਦੋ ਕੰਮ ਕਰ ਲਏ, ਬੰਬੇ ਰਹਿ ਰਹੇ ਹਾਂ, ਇੱਥੇ ਆਉਂਦੇ ਹਾਂ ਚੰਡੀਗੜ੍ਹ, ਤਾਂ ਅੱਜ ਵੀ ਮਿੱਤਰ ਉਹੀ ਨੇ। ਤਾਂ ਵੀ ਸਾਡੇ 'ਚ ਉਹ ਚੀਜ਼ਾਂ ਫਰਕ ਨਹੀਂ ਆਏਗਾ, ਸਾਨੂੰ ਫੇਮ ਨਾਲ ਕੁਛ ਨਹੀਂ ਸੀਗਾ। ਪਰ ਇੱਕ ਹੁੰਦਾ ਨਾ ਆਪਣੇ ਇਲਾਕੇ ਦਾ ਬੰਦਾ। ਹੁਣ ਆਰਨੇਤ ਨਾਲ ਭਾਜੀ ਨਾਲ ਮੈਂ 2-3 ਮਿਊਜ਼ਿਕ ਐਲਬਮ ਕੀਤੀਆਂ ਸੀਗੀਆਂ, ਅਮਰ ਬਾਈ ਨੇ ਡਾਇਰੈਕਟ ਕੀਤੀਆਂ ਸੀ, ਅਮਰ ਹੁੰਦਲ ਨੇ। ਅਤੇ ਹੁਣ ਉਹਨਾਂ ਨਾਲ ਕੰਮ ਕੀਤਾ ਤਾਂ ਮੈਨੂੰ ਸਾਡੀ ਗੱਲਬਾਤ ਹੋਈ ਐਂ ਕਰਕੇ, ਭਾਈ ਕਹਿੰਦੇ ਪਤਾ ਸੀਗਾ ਭਾਈ ਦਾ ਪਿੰਡ ਧਰਮਪੁਰਾ ਹੈਗਾ, ਅਤੇ ਮੈਂ ਕਿਹਾ ਭਾਈ ਆਪਣਾ ਰਤੀਆ। ਅਤੇ ਆਰਨੇਤ ਬਾਈ ਕਹਿੰਦੇ ਅਸੀਂ ਐਂ ਕਰਕੇ ਉੱਥੇ ਮਾਰਕੀਟ ਆਉਂਦੇ ਸੀਗੇ, ਸਬਜ਼ੀ ਮੰਡੀ, ਤਾਂ ਵਧੀਆ ਲੱਗਦਾ ਵੀ ਆਪਦੇ ਏਰੀਏ ਦੇ ਬੰਦੇ ਸੀਗੇ।
ਤੇ ਅੱਗੇ ਦੀ ਜੇ ਹੁਣ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਨਾਲ ਦੀਪਕ ਕੰਬੋਜ ਦਾ ਕਿਹੋ ਜਿਹਾ ਰਿਸ਼ਤਾ ਵਾ?
ਘਰ ਤਾਂ ਦੇਖੋ ਘਰ ਹੀ ਹੁੰਦਾ, ਉਹ ਘਰ ਹੀ ਰਹਿਣਾ ਹਮੇਸ਼ਾ, ਉਹ ਘਰ ਵਾਲਾ ਰਿਸ਼ਤਾ।
ਬਿਲਕੁਲ ਜੀ। ਤੇ ਸ਼ੌਂਕਾਂ ਦੀ ਜੇ ਗੱਲ ਕਰ ਲਈਏ, ਐਕਟਿੰਗ ਤੋਂ ਬਿਨਾਂ ਕਿਹੜੇ ਕਿਹੜੇ ਸ਼ੌਂਕ ਨੇ ਦੀਪਕ ਕੰਬੋਜ ਦੇ?
ਮੈਨੂੰ ਪਹਿਲਾਂ ਵਿੱਚੋਂ ਹੀ ਸ਼ੌਂਕ ਮਰ ਗਿਆ ਸੀਗਾ, ਪਰ ਹੁਣ ਘੁੰਮਣ ਦਾ ਸ਼ੌਂਕ ਮੈਨੂੰ ਬਹੁਤ ਆ, ਮੈਨੂੰ ਬੜਾ ਵਧੀਆ ਲੱਗਦਾ ਘੁੰਮਣਾ। ਘੋੜ ਸਵਾਰੀ ਮੈਨੂੰ ਬਹੁਤ ਇੱਛਾ ਹੈ ਕਿ ਵੀ ਘੋੜ ਸਵਾਰੀ ਮੈਂ ਸਿੱਖਾਂ ਦੁਬਾਰਾ। ਥੋੜ੍ਹੀ ਬਹੁਤ ਮੈਂ ਕੀਤੀ, ਸੀਰੀਜ਼ ਇੱਕ ਕੀਤੀ ਸੀਗੀ ਮੈਂ ਅਤੇ ਡਿਸਕਵਰੀ ਜੀਤ ਦੀ, ਉਹਨਾਂ 'ਚ ਮੈਂ ਹੋਰਸ ਰਾਈਡਿੰਗ ਕੀਤੀ, ਪਰ ਮੇਰੀ ਹੁਣ ਬਹੁਤ ਇੱਛਾ ਵੀ ਦੁਬਾਰਾ ਹੋਰਸ ਰਾਈਡਿੰਗ ਕਰੀਏ ਆਪਾਂ, ਜਾਂ ਕੋਈ ਮਾਰਸ਼ਲ ਆਰਟ ਫੋਰਮ, ਗੱਤਕਾ, ਇਹਨਾਂ 'ਤੇ ਜ਼ੋਰ ਦੇਈਏ। ਆਹ ਸਿੱਖਣ ਦਾ ਅੱਜ ਕੱਲ੍ਹ ਬਹੁਤ ਚਾਅ ਹੈਗਾ।
ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਚਲੋ ਆਪਾਂ ਮਿਲੇ ਹਾਂ, ਅਸੀਂ ਬਾਹਰ ਜਾ ਕੇ ਮਾਣ ਨਾਲ ਦੱਸਾਂਗੇ ਯਾਰ ਦੀਪਕ ਕੰਬੋਜ ਨੂੰ ਮਿਲ ਕੇ ਆਏ ਹਾਂ, ਪਰ ਪਰਿਵਾਰ ਨੂੰ ਕਿੰਨਾ ਕੁ ਮਾਣ ਆ ਦੀਪਕ ਕੰਬੋਜ ਦੇ ਉੱਤੇ?
ਪਰਿਵਾਰ ਨੂੰ ਜਿੰਨਾ ਘਰਦਿਆਂ ਨੂੰ ਪੁੱਤ ਹੋਣ 'ਤੇ ਹੁੰਦਾ ਓਨਾ ਮਾਣ ਹੈਗਾ। ਅਤੇ ਉਦੋਂ ਵੀ ਸ਼ਾਇਦ ਹਟ ਕੇ ਵੀ ਕੁਝ ਹਟ ਕੇ ਕਰ ਰਹੇ ਹਾਂ ਵੀ ਕੋਈ ਚਾਰ ਲੋਕ ਮਿਲਦੇ ਨੇ, ਸ਼ਾਬਾਸ਼ੀ ਦਿੰਦੇ ਨੇ, ਤਾਂ ਓਬਵੀਅਸ ਹੈ ਕਿ ਘਰਦਿਆਂ ਦਾ ਸੀਨਾ ਚੌੜਾ ਹੁੰਦਾ ਹੀ ਹੈ ਤੇ ਵਧੀਆ ਮਹਿਸੂਸ ਹੋ ਰਿਹਾ, ਅੱਛਾ ਹੋ ਰਿਹਾ।
ਜੀ। ਤੇ ਜਾਣ ਤੋਂ ਪਹਿਲਾਂ ਪਹਿਲਾਂ ਜਿਹੜੀ ਖਾਸ ਅਪੀਲ ਕੋਈ ਦਰਸ਼ਕਾਂ ਨੂੰ ਕਰਨੀ ਚਾਹੋ?
ਦਰਸ਼ਕਾਂ ਨੂੰ ਵੈਸੇ ਤਾਂ ਅਸੀਂ ਕੌਣ ਹੁੰਦੇ ਆ ਕਹਿਣ ਵਾਲੇ, ਪਰ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਆ ਯਾਰ ਕਿ ਖੁੱਲ੍ਹ ਕੇ ਜਿਉਇਆ ਕਰੋ। ਝੁਰਨ ਦਾ ਨਾਮ ਜ਼ਿੰਦਗੀ ਨਹੀਂ। ਸਵੇਰੇ ਉੱਠੇ ਹੋ ਰੋਜ਼ ਉਸ ਮਾਲਕ ਨੂੰ ਹੱਥ ਜੋੜ ਕੇ ਉੱਠੋ, ਸ਼ੁਕਰ ਕਰੋ ਤੇ ਜੋ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ, ਜੋ ਅੰਦਰੋਂ ਆਵਾਜ਼ ਆਉਂਦੀ ਹੈ ਕਿ ਆਹ ਕਰਨਾ ਚਾਹੀਦਾ, ਉਹਨੂੰ ਟਾਈਮ ਜ਼ਰੂਰ ਦਿਓ ਕਿ ਕੱਲ੍ਹ ਨੂੰ ਕਿਤੇ ਡੈਥ ਬੈੱਡ 'ਤੇ ਪਏ ਹੋਏ ਆਖਰੀ ਸਾਹ ਲੈਂਦੇ ਹੋਏ ਕਦੇ ਆਹ ਨਾ ਸੋਚੋ ਵੀ ਯਾਰ ਸ਼ਾਇਦ ਵੀ ਉਹ ਮੌਕਾ ਮਿਲ ਜਾਂਦਾ ਤਾਂ ਮੈਂ ਉਹ ਕਰ ਲੈਂਦਾ। ਤੇ ਮਿਲ ਜੁਲ ਕੇ ਰਿਹਾ ਕਰੋ ਤੇ ਜੈਲਸੀ ਫੈਕਟਰ ਥੋੜ੍ਹਾ ਜਿਹਾ ਕੱਢ ਦਿਓ। ਹਰ ਇੱਕ ਨੂੰ ਆਪਣੀ ਮਿਹਨਤ ਨਾਲ ਮਿਲਣਾ, ਤੁਸੀਂ ਤੁਹਾਡੇ ਹਿਸਾਬ ਨਾਲ ਕਹਿ ਦਈਏ ਕਿਸਮਤ ਨਾਲ ਮਿਲਣਾ, ਬਸ ਆਹੀ ਚੀਜ਼ਾਂ ਨੇ, ਹੋਰ ਤਾਂ।
ਬਹੁਤ ਬਹੁਤ ਧੰਨਵਾਦ ਦੀਪਕ ਕੰਬੋਜ ਜੀ ਟਾਈਮ ਦੇਣ ਦੇ ਜੀ।
Thank you ਜੀ, ਟਾਈਮ ਦਾ ਵੀ ਸਾਰਾ ਆਪਣਾ ਹੀ ਟਾਈਮ ਹੈ।
ਜੀ ਬਿਲਕੁਲ। ਤੇ ਦਰਸ਼ਕਾਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਇਹਨਾਂ ਦੀ ਵੈਬ ਸੀਰੀਜ਼ ਜਿਹੜੀ ਡਿਜ਼ਨੀ ਪਲੱਸ ਹੌਟਸਟਾਰ ਦੇ ਉੱਤੇ 21 ਜੂਨ ਨੂੰ ਪ੍ਰੀਮੀਅਰ ਹੋ ਰਹੀ ਹੈ, ਜ਼ਰੂਰ ਦੇਖੋ ਤੇ ਦੀਪਕ ਬਾਈ ਦੇ ਕਿਰਦਾਰ ਨੂੰ ਖੂਬ ਪਿਆਰ ਵੀ ਦਿਓ ਤੇ ਅਜਿਹੇ ਹੀ ਹੋਰ ਕਈ ਕਲਾਕਾਰਾਂ ਦੇ ਨਾਲ, ਹੋਰ ਕਈ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਵਾਉਂਦੇ ਰਵਾਂਗੇ। Scroll Punjab ਦੇ ਨਾਲ ਤੁਸੀਂ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ।